Hello everybody, thank you. ਤੁਹਾਡੇ ਸਾਰਿਆਂ ਦੇ ਅਗੇਨ ਬਹੁਤ ਕੁਐਸਚਨਸ ਆਏ ਹੋਏ ਆ ਐਂਡ ਇੱਕ ਸਾਡੇ ਕੋਲ ਕੇਸ ਆਇਆ, ਕੁਐਸਚਨ ਹੀ ਉਹਨਾਂ ਨੇ ਪੁੱਛਿਆ ਸੀਗਾ ਕਿ ਮੈਂ ਬਹੁਤ ਜ਼ਿਆਦਾ ਕਰਦਾ ਵਾਂ ਰਿਸ਼ਤਿਆਂ ਦੇ ਵਿੱਚ। ਇੱਕ ਮੇਲ ਕੁਐਸਚਨ ਸੀਗਾ ਮੇਲ ਪਰਸਪੈਕਟਿਵ ਤੋਂ ਕਿ ਮੈਂ ਰਿਸ਼ਤਿਆਂ 'ਚ ਬਹੁਤ ਜ਼ਿਆਦਾ ਕਰਦਾ ਵਾਂ, ਮੈਂ ਬਹੁਤ ਪਿਆਰ ਕਰਦਾ ਵਾਂ, ਮੈਂ ਬਹੁਤ ਜ਼ਿਆਦਾ ਦਿੰਦਾ ਵਾਂ ਹਰ ਇੱਕ ਨੂੰ, ਹਰ ਮੇਰੇ ਰਿਸ਼ਤੇਦਾਰ ਨੂੰ ਪਤਾ ਹੈ ਕਿ ਜੇ ਕੋਈ ਲੋੜ ਦੀ ਆ, ਹੈਲਪ ਦੀ ਲੋੜ ਆ, ਉਹ ਮੈਨੂੰ ਫੋਨ ਕਰ ਸਕਦੇ। ਮੈਂ ਬਹੁਤ ਦਿੰਦਾ ਵਾਂ ਐਂਡ ਮੈਂ ਬਹੁਤ ਪਿਆਰ ਕਰਦਾ ਵਾਂ, ਪਰ ਸਮਹਾਉ ਜਿਹੜੇ ਮੇਰੇ ਰਿਸ਼ਤੇ ਆ ਉਹ ਖਰਾਬ ਹੋ ਜਾਂਦੇ ਆ, ਸਮਹਾਉ ਮੇਰੇ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ। ਐਂਡ ਉਹ ਕਿਉਂ ਆਉਂਦੀ ਆ, ਜਦ ਕਿ ਮੈਂ ਤਾਂ ਬਹੁਤ ਚੰਗਾ ਵਾਂ, ਜਦ ਕਿ ਲੋਕ ਵੀ ਮੈਨੂੰ ਆਊਟਸਾਈਡ ਚੰਗਾ ਕਹਿੰਦੇ ਨੇ। ਸੋ ਹਾਂਜੀ, ਸੋ ਅੱਜ ਅਸੀਂ ਗੱਲ ਕਰਾਂਗੇ ਓਵਰ ਗਿਵਰਸ the. And that's right, over givers ਸਾਡੇ ਕਲਚਰ ਦੇ ਵਿੱਚ giving is a good attribute. ਉਹ ਐਕਚੁਅਲੀ ਜਿਹੜੀ ਉਹ ਗਿਵਿੰਗ ਆ, ਉਹ ਬਹੁਤ ਚੰਗੀ ਚੀਜ਼ ਆ ਕਿ ਚਾਹੇ ਤੁਸੀਂ ਕਿਸੇ ਨੂੰ ਆਪਣਾ ਟਾਈਮ ਦੇ ਰਹੇ ਹੋ, ਚਾਹੇ ਕਿਸੇ ਨੂੰ ਕੋਈ ਗਿਫਟ ਦੇ ਰਹੇ ਹੋ, ਕੁਝ ਵੀ ਦੇ ਰਹੇ ਹੋ, ਦੇਣਾ ਚੰਗੀ ਚੀਜ਼ ਹੈ। It makes you feel good, it's a good giving. So ਅੱਜ ਅਸੀਂ ਗੱਲ ਕਰਾਂਗੇ ਓਵਰ ਗਿਵਿੰਗ। ਓਵਰ ਗਿਵਿੰਗ ਉਵੇਂ ਹੀ ਆ ਵੀ ਜਿਵੇਂ ਹੁਣ ਆਪਾਂ ਮਿੱਠਾ ਤਰੀਕੇ ਨਾਲ ਖਾਈਏ ਤਾਂ ਠੀਕ ਆ, ਓਵਰ ਮਿੱਠਾ ਖਾਈਏ ਤਾਂ ਖਰਾਬ ਹੋਵਾਂਗੇ। ਓਵਰ ਕੱਲਾ ਸੈਲਡ ਖਾਈ ਜਾਈਏ, ਚਾਹੇ ਉਹ ਚੰਗਾ ਵਾ, ਤਾਂ ਵੀ ਖਰਾਬ ਹੋਵਾਂਗੇ। ਕੱਲੇ ਐਪਲ ਹੀ ਖਾਈ ਜਾਈਏ, ਕੱਲੇ ਫਰੂਟਸ ਹੀ ਖਾਈ ਜਾਈਏ, ਉਹ ਬੈਲੈਂਸ ਤੋਂ ਉੱਪਰ, ਸੋ ਜ਼ਿਆਦਾ ਹੀ ਪ੍ਰੋਬਲਮ ਆ। ਜਿਹੜਾ ਤੁਸੀਂ ਸ਼ਬਦ ਇਹਨਾਂ ਨੇ ਆਪ ਹੀ ਨੋਟਿਸ ਕੀਤਾ ਵੀ ਜਿਹੜਾ ਜ਼ਿਆਦਾ ਸ਼ਬਦ ਆ ਨਾ, ਉਹ ਪ੍ਰੋਬਲਮ ਆ। ਜ਼ਿਆਦਾ ਦੇਣਾ, ਜ਼ਿਆਦਾ ਕਰਨਾ, ਉਹ ਪ੍ਰੋਬਲਮ ਆ, because ਉਹ ਆਊਟ ਆਫ ਬੈਲੈਂਸ ਆ, ਉਹ ਲੂਜ਼ ਹੋ ਜਾਂਦਾ balance. And I'm over giver and ਮੈਨੂੰ ਵੀ ਇਹ ਪ੍ਰੋਬਲਮ ਆਉਂਦੀ ਆਪਦੇ ਰਿਸ਼ਤਿਆਂ ਦੇ ਵਿੱਚ, ਐਂਡ ਮੈਂ ਅਕਸਰ ਆਪਦੇ ਪੈਟਰਨ ਨੂੰ ਇਹ ਚੀਜ਼ ਨੂੰ ਦੇਖਦੀ ਹਾਂ। And so first of all, ਪਹਿਲਾਂ ਤਾਂ ਸਾਨੂੰ ਇਹ ਅੰਡਰਸਟੈਂਡ ਕਰਨਾ ਪੈਣਾ ਕਿ over giving is a mental condition. It's a pattern. It is kind of a illness or a disease, right? Because actually ਤੁਹਾਨੂੰ ਆਪਦੀ ਲਾਈਫ 'ਚ ਸਫਰ ਬਹੁਤ ਕਰਵਾਉਂਦੀ ਹੈ, ਓਵਰ ਗਿਵਿੰਗ ਬਹੁਤ ਕਰਾਉਂਦੀ ਹੈ। ਹਾਲੇ ਕਿ ਅਸੀਂ ਕਹਿੰਦੇ ਕਿ ਅਸੀਂ ਤਾਂ ਚੰਗੇ ਬਹੁਤ ਆ। I used to think ਕਿ ਮੈਂ ਤਾਂ ਬਹੁਤ ਚੰਗੀ ਹਾਂ, ਮੈਂ ਤਾਂ ਬਹੁਤ ਜ਼ਿਆਦਾ ਦਿੰਨੀ ਹਾਂ, ਮੈਂ ਤਾਂ ਸਾਰਾ ਪਿਆਰ ਕਰਦੀ ਹਾਂ, ਮੈਂ ਕਰਦੀ ਹਾਂ, but it's actually a problem. It's actually a pattern ਜਿਹੜਾ ਕਿ ਇੱਕ ਡਿਸਫੰਕਸ਼ਨਲ ਆ, because ਇਹ ਸਹੀ ਰਿਸ਼ਤੇ ਤੁਹਾਡੇ ਐਸ ਚੀਜ਼ ਦੇ ਨਾਲ ਤੁਹਾਡੇ ਰਿਸ਼ਤੇ ਸਹੀ ਨਹੀਂ ਚੱਲ ਸਕਦੇ ਕਿ ਓਵਰ ਗਿਵਿੰਗ ਦੇ ਵਿੱਚ ਤੁਸੀਂ ਕੋਈ ਵੀ ਤੁਹਾਡਾ ਰਿਸ਼ਤਾ ਵਾ, ਉਹ ਡਿਸਫੰਕਸ਼ਨਲ ਹੋ ਜਾਊਗਾ, ਬਜਾਏ ਕਿ ਤੁਸੀਂ ਇੰਨੀ ਐਫਰਟ ਪਾਉਣ ਦੇ ਬਾਵਜੂਦ ਵੀ ਖਰਾਬ ਹੋ ਜਾਊਗਾ। ਸੋ ਗੱਲ ਹੈ ਕਿ ਓਵਰ ਗਿਵਿੰਗ ਇੱਕ ਡਿਸਫੰਕਸ਼ਨਲ ਪੈਟਰਨ ਆ, ਇੱਕ ਮੈਂਟਲ ਹੈਲਥ ਕੰਡੀਸ਼ਨ ਆ ਓਵਰ ਗਿਵਿੰਗ। ਸੋ ਓਵਰ ਗਿਵਿੰਗ ਦਾ ਆਪਾਂ ਜੇ ਉਹਨੂੰ ਡਾਇਸੈਕਟ ਕਰੀਏ ਡੀਪ ਡਾਊਨ, ਪਹਿਲਾਂ ਦੇਖਣੀ ਜਿਹੜੀ ਓਵਰ ਗਿਵਰਸ ਆ, ਰਾਈਟ, ਡੀਪ ਡੀਪ ਡਾਊਨ, ਕਿ ਜਿਹੜੀ ਓਵਰ ਗਿਵਿੰਗ ਦਾ ਮਤਲਬ ਹੈ ਕਿ ਬਿਨਾਂ ਜ਼ਰੂਰਤ ਤੋਂ, ਬਿਨਾਂ ਕਿਸੇ ਮੰਗੇ ਤੋਂ ਹੀ ਅਸੀਂ ਦੇਈ ਜਾਣਾ, ਦੇਈ ਜਾਣਾ, ਦੇਈ ਜਾਣਾ। ਐਂਡ ਜੇ ਕੋਈ, if you are like me, ਮੈਂ ਵੀ ਇਦਾਂ ਦੀ ਆ ਐਂਡ ਮੈਂ ਬਹੁਤ ਵਰਕ ਕੀਤਾ ਆਪਦੇ ਇਸ ਪੈਟਰਨ ਤੇ ਕਿ ਜੇ ਕੋਈ ਬੈਠਾ ਵਾ, ਕੁਛ ਚਾਹੀਦਾ, ਕੁਛ ਚਾਹੀਦਾ, ਕੁਛ ਚਾਹੀਦਾ, ਆਹ ਲਿਆ ਕੇ ਦੇਵਾਂ, ਉਹ ਲਿਆ ਕੇ ਦੇਵਾਂ, ਆਹ ਲਿਆ ਕੇ ਦੇਵਾਂ, ਆਹ ਕਰਨਾ। ਜੇ ਕੋਈ ਤੁਹਾਨੂੰ ਲੱਗਦਾ ਕਿ ਕੋਈ ਮਨੀ ਚਾਹੀਦੀ ਆ, ਦੇਣੀ ਹੁੰਦੀ ਥੋੜੀ ਤੇ ਤੁਸੀਂ ਮੇਰੇ ਵਾਂਗੂ ਜ਼ਿਆਦਾ ਦੇ ਦਿੰਦੇ ਹੋ। ਸੋ Whatever the case is, ਕਿਸੇ ਵੀ ਤਰੀਕੇ ਨਾਲ ਜਿਹੜੇ ਤੁਸੀਂ ਓਵਰ ਗਿਵਿੰਗ ਕਰਦੇ ਹੋ। ਓਵਰ ਗਿਵਿੰਗ ਦਾ ਮਤਲਬ ਹੈ ਕਿ ਜਦੋਂ ਐਕਚੁਅਲੀ ਤੁਹਾਡੇ ਤੋਂ ਉਹ ਚੀਜ਼ ਮੰਗੀ ਨਹੀਂ ਗਈ ਤੇ ਤੁਸੀਂ ਆਊਟ ਆਫ ਆਪਦੀ ਇੰਪਲਸਿਵਿਟੀ, ਅੰਦਰੋਂ ਹੀ ਤੁਹਾਡੇ ਅੰਦਰ ਹੀ ਪੈਟਰਨ ਆ ਜਿਹੜਾ ਕਿ ਤੁਸੀਂ ਅੰਦਰੋਂ ਹੀ ਤੁਹਾਨੂੰ ਚੀਜ਼ ਕੋਈ ਖਿੱਚ ਕਰਦੀ ਆ, ਅੰਦਰੋਂ ਹੀ ਤੁਹਾਨੂੰ ਮਜਬੂਰ ਕਰਦੀ ਆ ਕਿ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਸੀਂ ਓਵਰ ਗਿਵਿੰਗ ਕਦੋਂ ਕਰਦੇ ਆ, ਰਾਈਟ? ਸੋ ਬੇਸਿਕਲੀ ਅਗਲੇ ਨੇ ਮੰਗੀ ਵੀ ਨਹੀਂ ਹੁੰਦੀ, ਅਗਲੇ ਨੇ ਕੋਈ ਹੈਲਪ ਵੀ ਨਹੀਂ ਮੰਗੀ ਹੁੰਦੀ, ਅਗਲੇ ਨੇ ਕੁਛ ਤੁਹਾਤੋਂ ਮੰਗਿਆ ਵੀ ਨਹੀਂ ਹੁੰਦਾ, ਪਰ ਤੁਹਾਡੇ ਅੰਦਰ ਇੱਕ ਇਹੋ ਜਿਹਾ ਪੈਟਰਨ ਆ ਕਿ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ, ਅਨਕੌਂਸ਼ੀਅਸ ਪੈਟਰਨ ਆ, ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਕਦੋਂ ਤੁਸੀਂ ਆਫਰ ਕਰਨਾ ਸਟਾਰਟ ਕਰ ਦਿੰਦੇ ਹੋ, ਹਾਲੇ ਕਿ ਦੂਸਰੇ ਬੰਦੇ ਦੀ ਨਾ ਤਾਂ ਨੀਡ ਹੁੰਦੀ ਆ, ਨਾ ਉਹਨੇ ਮੰਗਿਆ ਹੁੰਦਾ ਵਾ, ਪਰ ਅਸੀਂ ਫਿਰ ਵੀ ਜਿਵੇਂ ਉਹਦੇ ਮੂੰਹ 'ਚ ਪਾਉਣ ਤੱਕ ਜਾਂਦੇ ਹਾਂ। ਕਈ ਵਾਰ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ, ਚਾਹੇ ਉਹ ਫੂਡ ਆ, ਰਾਈਟ? ਸੋ ਪਹਿਲਾਂ ਤਾਂ ਇਹ ਨੋਟਿਸ ਕਰੋ ਵੀ ਐਕਚੁਅਲੀ ਇਹ ਅਨਕੌਂਸ਼ੀਅਸ ਆ। ਤੁਸੀਂ ਨੋਟਿਸ ਕਰੋ ਕਿ ਮੈਂ ਕਿੰਨੇ ਵਾਰੀ ਬਿਨਾਂ ਮੰਗੇ ਤੋਂ ਐਂਡ ਬਿਨਾਂ ਲੋੜ ਤੋਂ ਕਿੰਨੇ ਵਾਰੀ ਮੈਂ ਆਫਰ ਹੈਲਪ ਕਰਦਾ ਵਾਂ ਜਾਂ ਕਰਦੀ ਹਾਂ, ਕਿੰਨੇ ਜਾਂ ਚੀਜ਼ ਆਫਰ ਕਰਦੀ ਹਾਂ ਮੈਂ ਕੋਈ, ਜਾਂ ਮਨੀ ਆਫਰ ਕਰਦੀ ਹਾਂ ਮੈਂ ਬਿਨਾਂ ਮੰਗੇ ਤੋਂ, ਬਿਨਾਂ ਕਹੇ ਤੋਂ। It's a very unconscious pattern, right? And deep down ਆਪਾਂ ਇਹਦੀ ਸਾਈਕੋਲੋਜੀ ਕਰਾਂਗੇ ਕਿ ਐਕਚੁਅਲੀ ਆਪਣੇ 'ਚ ਉਹ ਹੁੰਦਾ ਕਿਵੇਂ ਆ। ਸੋ ਪਹਿਲਾਂ ਤਾਂ ਤੁਸੀਂ ਇਹ ਦੇਖਣਾ ਵੀ ਅਨਕੌਂਸ਼ੀਅਸ ਦਾ ਮਤਲਬ ਹੈ ਵੀ ਜਿਵੇਂ ਕਿਸੇ ਕੋਲੇ ਤੁਸੀਂ ਡਰਿੰਕ ਰੱਖਤੀ ਨਾ, ਅਲਕੋਹਲ ਰੱਖਤਾ ਜਾਂ ਡਰੱਗ ਰੱਖਤੀ, ਉਹਦਾ ਆਪਦੇ ਆਪ ਤੇ ਕਾਬੂ ਨਹੀਂ ਰਹਿੰਦਾ ਐਂਡ ਉਹ ਲੈਂਦਾ ਵਾ ਤੇ ਕਈ ਵਾਰ ਉਹਦੇ ਘਰ ਦੇ ਵੀ ਕਹਿੰਦੇ ਵੀ ਨਹੀਂ ਪੀਣੀ, ਪਰ ਉਹਦਾ ਕਾਬੂ ਨਹੀਂ ਰਹਿੰਦਾ। ਕਈ ਵਾਰ ਗੁਲਾਬ ਜਾਮਣਾ ਕਿਸੇ ਦੇ ਮਿੱਠਾ ਤੁਹਾਡੇ ਮੂਹਰੇ ਰੱਖ ਦੋ, ਤੁਹਾਡਾ ਆਪਣੇ ਆਪ ਤੇ ਕਾਬੂ ਨਹੀਂ ਰਹਿੰਦਾ, because ਇੱਦਾਂ ਹੀ ਕਿਸੇ ਲੋੜਵੰਦ ਨੂੰ ਦੇਖ ਕੇ ਜਿਹੜਾ ਤੁਹਾਨੂੰ ਲੱਗਦਾ ਲੋੜਵੰਦ, ਤੁਹਾਡਾ ਆਪਣੇ ਆਪ ਤੇ ਕਾਬੂ ਨਹੀਂ ਰਹਿੰਦਾ, you lose balance, right? So for example, ਕੋਈ ਵੀ ਜੇ ਤੁਹਾਨੂੰ ਕੋਈ ਲੱਗਦਾ ਹੋਵੇ ਕਿ ਕਿਸੇ ਕੋਲ ਮਨੀ ਥੋੜ੍ਹੀ ਆ, ਰਾਈਟ, ਤੁਸੀਂ ਆਪਣੇ ਮਨ 'ਚ ਸੋਚ ਲਿਆ ਵੀ ਹਾਏ ਉਹਦਾ ਵਿਚਾਰੇ ਦਾ ਕੀ, ਉਹਦਾ ਮਨੀ ਥੋੜ੍ਹੀ ਆ, ਤੁਸੀਂ ਆਪਦੇ ਆਪ ਹੀ ਉਹਨੂੰ ਅਕੋਮੋਡੇਟ ਕਰਨ ਲੱਗ ਗਏ, ਹਾਲੇ ਕਿ ਉਹਨੇ ਤੁਹਾਨੂੰ ਆ ਕੇ ਪੁੱਛਿਆ ਵੀ ਨਹੀਂ ਕਿ ਮੈਨੂੰ ਕੁਛ ਚਾਹੀਦਾ ਜਾਂ ਤੁਸੀਂ ਆਪਦੇ ਆਪ ਨੂੰ ਅਕੋਮੋਡੇਟ ਕਰਨ ਲੱਗੇ, ਆਪਦੇ ਆਪ ਨੂੰ ਰੀਜ਼ਨਿੰਗ ਦੇਣ ਲੱਗੇ ਐਂਡ ਓਵਰ ਗਿਵਿੰਗ ਕਰਨ ਲੱਗ ਗਏ, right? Whatever the reason is, right, ਪਹਿਲਾਂ ਇਹ ਚੀਜ਼ ਦੇਖੋ ਕਿ ਨਾ ਤਾਂ ਮੰਗੀ ਗਈ ਆ, ਨਾ ਇੱਥੇ ਲੋੜ ਆ, ਪਰ ਮੈਂ ਫਿਰ ਵੀ out of imbalance, out of impulsivity, so ਆਪਦੀ ਇੰਪਲਸਿਵਿਟੀ ਕਰੋ, ਕਿਉਂਕਿ ਮੈਨੂੰ ਪਤਾ ਕਿ ਫੋਰ ਐਗਜ਼ਾਮਪਲ ਜਦੋਂ ਕੋਈ ਮੈਂ ਕਿਸੇ ਨਾਲ ਗੱਲ ਕਰ ਰਹੀ ਹਾਂ ਤੇ ਮੈਂ ਕਿਸੇ ਨੂੰ ਸੋਚਦੀ ਹਾਂ ਵੀ ਇਹ ਵਲਨਰੇਬਲ ਆ ਜਾਂ ਕਮਜ਼ੋਰ ਆ ਜਾਂ ਕਿਸੇ ਹੋਰ ਚੀਜ਼ ਕਮਜ਼ੋਰ ਆ, ਤੇ ਮੈਂ ਐਕਚੁਅਲੀ ਬਿਨਾਂ ਮੰਗੇ ਤੋਂ ਆਫਰ ਕਰਨ ਲੱਗ ਜਾਂਦੀ ਹਾਂ। ਐਂਡ ਇਹ ਪੈਟਰਨ ਨੋਟਿਸ ਕਰੋ ਕਿ ਮੈਂ ਬਿਨਾਂ ਮੰਗੇ ਤੋਂ ਤੇ ਬਿਨਾਂ ਲੋੜ ਤੋਂ ਆਪਦੀ ਮਦਦ, ਆਪਦੀਆਂ ਚੀਜ਼ਾਂ, ਆਪਦੀਆਂ ਫਾਈਨੈਂਸਸ ਕਿੰਨੀਆਂ ਆਫਰ ਕਰਦਾ ਵਾਂ, because ਤੁਹਾਨੂੰ ਪਤਾ ਲੱਗ ਜੂਗਾ ਕਿ ਤੁਹਾਡੀ ਜਿਹੜੀ ਆਫਰਿੰਗ ਆ, ਜਿਹੜੀ ਓਵਰ ਗਿਵਰ ਆ, ਉਹ ਕਿਵੇਂ ਤੁਹਾਡੇ ਰਿਲੇਸ਼ਨਸ਼ਿਪ ਨੂੰ ਡਿਸਫੰਕਸ਼ਨਲ ਬਣਾ ਦਿੰਦੀ ਹੈ, right? So that is first. ਪਹਿਲਾਂ ਤਾਂ ਇਹ ਸਿੰਪਟਮਸ, ਇਹ ਸਾਈਨਸ ਆਪਦੇ ਨੋਟਿਸ ਕਰੋ ਕਿ ਮੇਰੇ ਆਵਾਜ਼ ਦੇ ਵਿੱਚ ਵੀ, ਮੇਰੇ ਬੋਲ ਦੇ ਵਿੱਚ ਵੀ, ਜਦੋਂ ਮੈਂ ਕਿਸੇ ਨੂੰ ਕਮਜ਼ੋਰ ਨੂੰ ਵੇਖਦਾ, ਐਕਚੁਅਲੀ ਮੈਂ ਆਪਦੇ ਦਿਮਾਗ ਦੇ ਵਿੱਚ ਹੀ ਸਟੋਰੀ ਬਣਾਈ ਹੁੰਦੀ ਹੈ, ਬੰਦਾ ਕਮਜ਼ੋਰ ਹੈ, ਇਹਨੂੰ ਆਹ ਚਾਹੀਦਾ, ਇਹਨੂੰ ਆਹ ਚਾਹੀਦਾ, ਇਹਨੂੰ ਆਹ ਚਾਹੀਦਾ। ਅਗਲਾ ਇਨਸਾਨ ਮੇਰੇ ਤੋਂ ਮੰਗ ਵੀ ਨਹੀਂ ਰਿਹਾ ਹੁੰਦਾ, ਮੈਂ ਆਪਦੇ ਆਪ ਹੀ। ਸੋ ਫੋਰ ਐਗਜ਼ਾਮਪਲ, ਜੇ ਤੁਸੀਂ ਕਿਸੇ ਨੂੰ ਦੇਖਿਆ ਕਿ ਜਿਹਦੇ ਕੋਲ ਪੈਸੇ ਨਹੀਂ, ਐਕਚੁਅਲੀ ਉਹਨੇ ਨਾ ਤਾਂ ਤੁਹਾਤੋਂ ਮੰਗੇ ਆ ਜੇ, ਨਾ ਉਹਨੇ ਤੁਹਾਨੂੰ ਕਿਹਾ ਵੀ ਮੈਂ ਕਮਜ਼ੋਰ ਹਾਂ, ਪਰ ਤੁਸੀਂ ਐਕਚੁਅਲੀ ਆਪਦੇ ਦਿਮਾਗ ਦੇ ਵਿੱਚ ਸਟੋਰੀ ਬਣਾ ਲਈ ਕਿ ਓ ਮਾਈ ਗॉड, ਇਹਦੇ ਕੋਲ ਮਨੀ ਨਹੀਂ ਹੈਗੀ, ਇਹਦੇ ਕੋਲ ਥੋੜ੍ਹੀ ਮਨੀ ਆ, let me give them person money. ਨਾ ਤਾਂ ਉਹਨਾਂ ਨੇ ਮੰਗੀ, ਨਾ ਤਾਂ ਉਹ ਭੁੱਖੇ ਮਰ ਰਹੇ ਸੀ, ਉਹਨਾਂ ਨੇ ਮੰਗੀ ਆ, ਨਾ ਉਹਨਾਂ ਨੂੰ ਲੋੜ ਸੀ, ਪਰ ਐਕਚੁਅਲੀ ਤੁਸੀਂ ਓਵਰ ਗਿਵ ਕਰਤਾ, because not ਐਂਡ ਆਪਣੇ ਕਲਚਰ 'ਚ ਕਹਿੰਦੇ ਕਿ ਆਪਾਂ ਨਾਈਸ ਬਹੁਤ ਆ, ਆਪਾਂ ਚੰਗੇ ਬਹੁਤ ਆ। ਐਕਚੁਅਲੀ ਆਪਾਂ ਚੰਗੇ ਕਰਕੇ ਨਹੀਂ ਉਹਨੂੰ ਆਫਰ ਕੀਤਾ, ਆਪਣੇ ਡੀਪ ਇਨਸਾਈਡ ਇੱਕ ਭੁੱਖ ਆ ਜਿਹੜੀ ਆਪਾਂ ਨੂੰ ਪਤਾ ਨਹੀਂ ਲੱਗਦਾਗਾ, ਓਵਰਟੇਕ ਕਰ ਲੈਂਦਾ ਉਹ ਪੈਟਰਨ ਤੇ ਸਾਨੂੰ ਦੇਣ ਲਈ ਕਰ ਦਿੰਦਾ, ਕਿਉਂਕਿ ਅਸੀਂ ਦਿਮਾਗ ਨਾਲ ਵੀ ਇਹ ਕੰਮ ਸੋਚ ਕੇ ਨਹੀਂ ਕਰਦੇ ਕਿ, ਰਾਈਟ? ਕਦੇ ਜਿਹੜੇ ਓਵਰ ਗਿਵਰਸ ਆ ਮੇਰੇ ਵਾਂਗੂ, ਉਹ ਕਦੇ ਥੋੜ੍ਹਾ ਸੋਚਦੇ ਵੀ ਨਹੀਂ ਮੈਂ ਦੇਵਾਂ ਜਾਂ ਨਾ ਦੇਵਾਂ, ਉਹ ਤਾਂ ਬਸ ਮੂੰਹ ਚੋਂ ਕੱਢ ਦਿੰਦੇ ਆ ਬਸ ਜਿਹੜੀ ਚੀਜ਼ ਆ, ਜਾਂ ਦੇ ਦਿੰਦੇ ਆ ਕੋਈ ਵੀ ਚੀਜ਼ ਉਹਨਾਂ ਨੂੰ ਲੱਗਦਾ ਉਹ ਆਪਦੇ ਆਪ ਹੀ। ਸੋ ਪਹਿਲੀ ਤਾਂ ਇਹ ਚੀਜ਼ ਆ ਕਿ ਪਹਿਲਾਂ ਤਾਂ ਦੇਖੋ ਕਿ ਜਦੋਂ ਤੁਸੀਂ ਕਿਸੇ ਨੂੰ ਓਵਰ ਗਿਵ ਕਰਦੇ ਹੋ, ਇਹਦਾ ਮਤਲਬ ਤੁਸੀਂ, ਐਂਡ ਅੱਜ ਆਪਾਂ ਮੇਬੀ ਜਿਹਦੀ ਗੱਲ ਕਰਾਂਗੇ ਵੀ ਰੀਜ਼ਨ ਕਰਕੇ, ਹੋਰ ਵੀ ਰੀਜ਼ਨ ਹੋ ਸਕਦੇ ਜਿਹੜੇ ਲੋਕ ਓਵਰ ਗਿਵਿੰਗ ਕਰਦੇ ਆ, ਪਰ ਡੀਪ ਡਾਊਨ ਰੀਜ਼ਨ ਆ ਕਿ ਗਿਲਟ, ਲੋਕ ਗਿਲਟ ਤੋਂ ਬਚਣ ਵਾਸਤੇ। ਫੋਰ ਐਗਜ਼ਾਮਪਲ, ਜੇ ਤੁਸੀਂ ਇੱਕ ਬਹੁਤ ਹੀ ਹਮਦਰਦ ਤੇ ਬਹੁਤ ਹੀ ਚੰਗੇ ਤੇ ਇਨਸਾਨ ਹੋ, ਤੁਹਾਨੂੰ ਤਰਸ ਬਹੁਤ ਆਉਂਦਾ ਵਾ ਲੋਕਾਂ ਤੇ, ਬਹੁਤ ਜ਼ਿਆਦਾ ਤਰਸ ਆਉਂਦਾ, ਜ਼ਿਆਦਾ ਕਿਸੇ ਵੀ ਮਾਤਰਾ ਦੇ ਵਿੱਚ, because ਜ਼ਿਆਦਾ ਦਾ ਮਤਲਬ ਹੈ ਤੁਸੀਂ ਆਊਟ ਆਫ ਬੈਲੈਂਸ ਚਲੇ ਗਏ ਤੇ ਜ਼ਿਆਦਾ ਦਾ ਮਤਲਬ ਹੈ ਕਿ ਲੂਜ਼ ਹੋ ਗਿਆ ਤੁਹਾਡਾ balance, right? So for example, ਤੁਹਾਨੂੰ ਗਿਲਟ ਫੀਲ ਹੁੰਦੀ ਵੀ ਕਿਸੇ ਕੋਲੇ ਪੈਸੇ ਹੈ ਨਹੀਂ, ਕਿਸੇ ਕੋਲੇ ਬਹੁਤ ਜ਼ਿਆਦਾ ਪੈਸੇ ਆ, ਕਿਸੇ ਕੋਲ ਬਹੁਤ ਘੱਟ ਪੈਸੇ ਆ, ਕਿਸੇ ਕੋਲ ਬਹੁਤ ਜ਼ਿਆਦਾ ਪੈਸੇ ਆ। ਓ ਮਾਈ ਗਾਡ, ਹੁਣ ਮੈਂ ਇਹਨਾਂ ਨੂੰ ਵੀ ਕਿਵੇਂ ਠੀਕ ਕਰਾਂ ਕਿ ਇਹਨਾਂ ਕੋਲ ਵੀ ਪੈਸੇ ਆ ਜਾਣ। That is guilt, because guilt ਅੰਦਰੋਂ ਇਹ ਹੈ ਕਿ ਮੇਰੇ ਕੋਲ ਇਹ ਚੀਜ਼ ਹੋਣੀ ਨਹੀਂ ਚਾਹੀਦੀ, ਪਰ ਮੇਰੇ ਕੋਲ ਜ਼ਿਆਦਾ ਵਾ, ਪਰ ਕੋਈ ਭੁੱਖਾ ਕਰ ਰਿਹਾ ਜਾਂ ਮੈਂ ਆਪਦੇ ਦਿਮਾਗ ਨਾਲ ਹੀ ਸੋਚਿਆ ਵਾ। ਰਿਮੈਂਬਰ, ਗਿਲਟ ਤੋਂ ਬਚਣ ਲਈ, ਐਂਡ ਗਿਲਟ ਜਿਹੜੀ ਤੁਸੀਂ ਆਪਦੇ ਆਪ ਹੀ ਕ੍ਰੀਏਟ ਕੀਤੀ ਵੀ ਆ। So for example, I'll tell you, ਜਿਵੇਂ ਕੋਈ ਇੰਡੀਆ ਜਾਂਦਾ, ਰਾਈਟ, ਉੱਥੇ ਅਸੀਂ ਦੇਖਦੇ ਹਾਂ ਕਿ ਗਰੀਬ ਲੋਕ, ਸਾਨੂੰ ਇੰਨੀ ਗਿਲਟ, ਆਪਦੇ ਅੰਦਰ ਗਿਲਟ ਆ ਜਾਂਦੀ ਹੈ ਕਿ ਓ ਮਾਈ ਗॉड, ਮੇਰੇ ਕੋਲ ਬਹੁਤ ਜ਼ਿਆਦਾ, ਉਹਨਾਂ ਕੋਲੇ ਹੈ ਨਹੀਂਗਾ, and then you just keep giving them money, giving them money, right? That's what I do. ਮੈਂ ਵੀ ਇੰਪਲਸਿਵਲੀ ਇਦਾਂ ਕਰਦੀ ਹਾਂ ਕਿ I just give them money, oh my God, ਇਹਨਾਂ ਨੂੰ ਮਨੀ ਦੇ ਦਿਓ, ਇਹਨਾਂ ਨੂੰ ਮਨੀ ਦੇ ਦਿਓ, ਰਾਈਟ? ਐਕਚੁਅਲੀ ਉਹ ਮੈਂ ਆਊਟ ਆਫ ਬੈਲੈਂਸ ਨਹੀਂ ਕਰਦੀ, ਆਊਟ ਆਫ ਆਪਾਂ ਬੈਲੈਂਸ ਨਹੀਂ ਕਰਦੇ, ਆਊਟ ਆਫ ਕੌਨਸ਼ੀਅਸਨੈਸ ਨਹੀਂ ਕਰਦੇ। ਉਹ ਅੰਦਰੇ ਆਪਣੇ ਗਿਲਟ, ਜਦੋਂ ਆਪਾਂ ਕਿਸੇ ਗਰੀਬ ਨੂੰ ਜਾਂ ਵਲਨਰੇਬਲ ਨੂੰ ਦੇਖਦੇ ਹਾਂ, ਆਪਣੇ ਅੰਦਰ ਗਿਲਟ ਕ੍ਰੀਏਟ ਹੁੰਦੀ ਆ, ਰਾਈਟ? ਐਂਡ ਉਹ ਗਿਲਟ ਐਕਚੁਅਲੀ ਜਦੋਂ ਆਊਟ ਆਫ ਬੈਲੈਂਸ ਚਲੀ ਜਾਵੇ, ਫੋਰ ਐਗਜ਼ਾਮਪਲ, ਕੋਈ ਤੁਹਾਡੇ ਤੋਂ ਮੰਗਣ ਆ ਗਿਆ, ਤੁਹਾਨੂੰ ਲੱਗਦਾ ਲੋੜ ਆ, ਤੁਹਾਡੇ ਅੰਦਰ ਇਹ ਚੀਜ਼ ਹੈ ਕਿ ਮੇਰੇ ਕੋਲ ਉਹ ਰਿਸੋਰਸਸ ਹੈਗਾ, ਐਜ਼ ਅ ਰਿਜ਼ਲਟ ਤੁਸੀਂ ਹੈਲਪ ਕਰ ਸਕਦੇ ਹੋ and you feel okay because actually ਅਗਲੇ ਨੇ ਮੰਗੀ ਆ, ਨੀਡਡ ਸੀਗੀ ਤੇ ਤੁਸੀਂ ਕਰਤੀ। ਸੋ ਉਹ ਹੈਗੀ ਸੋਚ ਸਮਝ ਕੇ ਗਿਵਿੰਗ ਕੀਤੀ ਵੀ, ਤੁਸੀਂ ਕੌਨਸ਼ੀਅਸ ਤਰੀਕੇ ਨਾਲ ਕੀਤੀ ਵੀ, ਰਾਈਟ? ਓਵਰ ਕੌਨਸ਼ੀਅਸ, ਓਵਰ ਗਿਵਰਸ ਜਿਹੜੇ ਬਿਲਕੁਲ ਹੀ ਕੌਨਸ਼ੀਅਸ ਹੀ ਹੈ ਨਹੀਂ ਉਹਨਾਂ ਨੂੰ, ਉਹਨਾਂ ਦੇ ਦਿਮਾਗ ਨੂੰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਆਟੋ ਪਾਇਲਟ ਤੇ ਆ ਉਹ। ਉਹ ਗਿਵਿੰਗ ਵਾਸਤੇ ਆਟੋ ਪਾਇਲਟ ਤੇ ਆ। ਸੋ ਐਕਚੁਅਲੀ ਇਹਨੂੰ ਬੜੇ ਡੇਂਜਰਸ, ਖਤਰਨਾਕ ਲੋਕ ਹੁੰਦੇ ਆ। ਫੋਰ ਐਗਜ਼ਾਮਪਲ, ਮੈਂ ਕਈ ਕਲਾਇੰਟਾਂ ਨਾਲ ਕੰਮ ਕੀਤਾ ਜਿਨ੍ਹਾਂ ਨੇ ਐਕਚੁਅਲੀ ਆਪਦੇ ਬੈਂਕ ਬੈਲੈਂਸ ਖਾਲੀ ਕਰ ਲਏ, ਆਪਦੇ ਆਪ ਨੂੰ ਫਾਈਨੈਂਸ਼ੀਅਲੀ ਹਰਟ ਕਰ ਲਿਆ ਕਿਸੇ ਦੀ, ਉਹਨਾਂ ਲੋਕਾਂ ਦੀ ਮਦਦ ਲੈਣ ਦੇਣ ਵਾਸਤੇ ਜਿਨ੍ਹਾਂ ਨੇ ਸ਼ਾਇਦ ਮੰਗੀ ਵੀ ਨਹੀਂ ਸੀ ਉਹਨਾਂ ਤੋਂ ਮਦਦ। ਐਂਡ ਕਈ ਵਾਰ ਜਿਹੜੇ ਲੋਕ ਮੰਗਣ ਵੀ ਆ ਜਾਂਦੇ ਆ ਤੁਹਾਡੇ ਕੋਲੋਂ, ਐਕਚੁਅਲੀ ਉਹ ਵੀ ਜੈਨੂਇਨ ਰਿਲੇਸ਼ਨਸ਼ਿਪ ਨਹੀਂ ਹੁੰਦੇ, because ਉਹ ਐਕਚੁਅਲੀ ਇੱਕ ਮਨੀ ਦੇ ਤਰੀਕੇ ਨਾਲ ਤੁਹਾਨੂੰ ਮੈਨੀਪੂਲੇਟ ਕਰਦੇ ਆ। ਸੋ that's why ਤੁਸੀਂ ਹਰਟ ਹੁੰਦੇ ਹੋ। ਕਿਉਂ? ਕਿਉਂਕਿ ਐਕਚੁਅਲੀ ਜਿਹੜੇ ਲੋਕ ਆ, ਜਿਹੜੇ ਆਲੇ ਦੁਆਲੇ ਲੋਕ ਆ, ਉਹ ਤੁਹਾਡਾ ਪੈਟਰਨ ਸਮਝ ਲੈਂਦੇ ਆ।
ਵੈਰੀ ਇੰਟੈਲੀਜੈਂਟ ਹਿਊਮਨ ਬੀਇੰਗ ਆਲੇ ਦੁਆਲੇ ਸਾਡੇ, ਉਹ ਤੁਹਾਡਾ ਪੈਟਰਨ ਸਮਝ ਲੈਂਦੇ ਆ ਤੇ ਉਹਨਾਂ ਨੂੰ ਪਤਾ ਵਾ ਕਿ ਜੇ ਮੈਂ ਇਹ ਤੋਂ ਮੰਗਿਆ, ਇਹ ਤੋਂ ਰੁਕ ਨਹੀਂ ਹੋਣਾ ਤੇ ਮੈਨੂੰ ਦਬਾ ਦਬ ਦੇ ਦੂਗਾ। ਉਹ ਉਹਨਾਂ ਲੋਕਾਂ ਤੋਂ ਥੋੜ੍ਹਾ ਮੰਗਦੇ ਵੀ ਜਿਹੜੇ ਉਹਨਾਂ ਨੂੰ ਨਹੀਂ ਦਿੰਦੇ, ਉਹਨਾਂ ਤੋਂ ਨਹੀਂ ਉਹ ਟਰਾਈ ਕਰਦੇ। ਸੋ ਇਸ ਕਰਕੇ ਅਸੀਂ ਜੈਨੂਅਨ ਰਿਲੇਸ਼ਨਸ਼ਿਪ ਨਹੀਂ ਬਣਦੇ ਜਦੋਂ ਅਸੀਂ ਓਵਰ ਗਿਵਿੰਗ ਕਰਦੇ ਹਾਂ। ਫੋਰ ਐਗਜ਼ਾਮਪਲ, ਜੇ ਤੁਸੀਂ ਸੋਚੋ ਕਿ ਜੇ ਮੈਂ ਇਸ ਬੰਦੇ ਨੂੰ 10 ਗਿਫਟ ਦੇ ਦਾਂ ਤੇ ਮੇਰਾ ਰਿਸ਼ਤਾ ਇਹਦੇ ਨਾਲ ਬਹੁਤ ਵਧੀਆ ਹੋ ਜੂ, ਜੇ ਮੈਂ ਇਹਨੂੰ ਸਾਰੀ ਆਪਦੀ ਮਨੀ ਦੀ ਅਕਾਊਂਟ ਦੇ ਦੇਵਾਂ ਜਾਂ ਪੈਸੇ ਦੇਵਾਂ, ਮੇਰਾ ਰਿਸ਼ਤਾ ਨਹੀਂ। ਇੱਦਾਂ ਤਾਂ ਆਪਾਂ ਆਪਣੇ ਬੱਚੇ ਨੂੰ ਸਾਰਾ ਕੁਝ ਦਿੰਦੇ ਹਾਂ, ਪਰ ਉਹ ਆਪਣੇ ਨਾਲ ਇੱਦਾਂ ਤਾਂ ਨਹੀਂ, ਉਹਦਾ ਰਿਸ਼ਤਾ ਆਪਣੇ ਨਾਲ ਬਹੁਤ ਵਧੀਆ ਬਣ ਜਾਂਦਾ। ਸੋ ਪਹਿਲਾਂ ਤਾਂ ਤੁਸੀਂ ਇਹ ਦੇਖੋ ਕਿ ਓਵਰ ਗਿਵਿੰਗ ਆਪ ਦਾ ਪੈਟਰਨ ਪਹਿਲਾਂ ਨੋਟਿਸ ਕਰੋ ਕਿ ਇਹ ਐਕਚੁਅਲੀ ਕਿਸੇ ਦੀ ਗਲਤੀ ਨਹੀਂ। ਫਿਰ ਕੀ ਹੁੰਦਾ ਕਿ ਜਦੋਂ ਅਸੀਂ ਦੇ ਦਿੰਦੇ ਹਾਂ, ਫਿਰ ਅਸੀਂ ਦੂਸਰੇ ਨੂੰ ਗਲਤ ਵਿਕਟਮ ਜਿਹਨੂੰ ਅਸੀਂ ਦਿੰਦੇ ਹਾਂ, ਉਹ ਤੋਂ ਅਸੀਂ ਉਮੀਦ ਰੱਖਦੇ ਹਾਂ। ਉਹ ਸਾਡੀਆਂ ਆਬਵੀਅਸਲੀ, ਕਿਉਂਕਿ ਉਹ ਰਿਸ਼ਤਾ ਜੈਨੂਅਨ ਹੁੰਦਾ ਹੀ ਨਹੀਂ, ਕਿਉਂਕਿ ਉਹ ਰਿਸ਼ਤਾ ਇੱਕ ਸਿਰਫ ਉਸ ਮਨੀ ਜਾਂ ਕਿਸੇ ਗਿਵਿੰਗ ਵੈਲਿਊ ਤੇ, ਗਿਵਿੰਗ ਚੀਜ਼ ਤੇ ਟਿਕਿਆ ਹੁੰਦਾ। ਐਂਡ ਜਦੋਂ ਉਹ ਨਹੀਂ ਉਹਨਾਂ ਫਿਰ ਤੁਹਾਡੀ ਐਕਸਪੈਕਟੇਸ਼ਨ ਬਣ ਜਾਂਦੀ ਹੈ। ਐਂਡ ਜਦੋਂ ਤੁਹਾਡੀ ਐਕਸਪੈਕਟੇਸ਼ਨ ਬਣ ਜਾਂਦੀ ਹੈ ਤਾਂ ਕਿਉਂਕਿ ਉਹ ਰਿਸ਼ਤਾ ਐਕਚੁਅਲੀ ਜੈਨੂਅਨ ਹੁੰਦਾ ਹੀ ਨਹੀਂ, ਕਿਉਂਕਿ ਉਹ ਗਿਵਿੰਗ ਤੇ ਟਿਕਿਆ ਹੁੰਦਾ ਵਾ, ਉਹ ਇੱਕ ਜੈਨੂਅਨ ਹਿਊਮਨ ਇੰਟਰੈਕਸ਼ਨ ਤੇ ਟਿਕਿਆ ਨਹੀਂ ਹੁੰਦਾ। ਸੋ ਫਿਰ ਅਸੀਂ ਦੂਜੇ ਲੋਕਾਂ ਨੂੰ ਬਲੇਮ ਕਰਨ ਲੱਗ ਜਾਂਦੇ ਕਿ ਲੈ ਤੂੰ ਤਾਂ ਅਸੀਂ ਤੇਰੇ ਲਈ ਇੰਨਾ ਕੀਤਾ, ਅਸੀਂ ਤੇਰੀ ਇੰਨੀ ਹੈਲਪ ਕੀਤੀ, ਅਸੀਂ ਤੇਰਾ ਐਂ ਕੀਤਾ ਤੇ ਤੂੰ ਤਾਂ ਫਿਰ ਵੀ ਨਹੀਂ ਕਦਰ ਪਾਉਂਦਾ। ਤੁਸੀਂ ਦੇਖਿਓ, ਐਂਡ ਫਿਰ ਅਸੀਂ ਉਹਨਾਂ ਤੇ ਗੁੱਸੇ ਹੋਣ ਲੱਗ ਜਾਂਦੇ, ਉਹਨਾਂ ਤੇ ਬਲੇਮ ਕਰਨ ਲੱਗ ਜਾਂਦੇ ਹਾਂ। ਆਪਦੀ ਅੰਦਰੋਂ ਵੀ ਅਸੀਂ ਸਫਰ ਕਰਦੇ ਹਾਂ, ਪਰ ਅਸੀਂ ਉਹਨਾਂ ਤੇ ਵੀ ਬਲੇਮ ਕਰਨ ਲੱਗਦੇ, ਹਾਲਾਂਕਿ ਜਿਹੜਾ ਵੀ ਕੁਛ ਅਸੀਂ ਦਿੱਤਾ, ਉਹ ਅਸੀਂ ਆਪਦੇ ਪੈਟਰਨ ਚੋਂ ਦਿੱਤਾ। ਸੋ ਪਹਿਲਾਂ ਤਾਂ ਇਹ ਚੀਜ਼ ਨੋਟਿਸ ਕਰੋ ਕਿ ਜੇ ਮੈਂ ਕਿਸੇ ਨੂੰ ਓਵਰ ਗਿਵਿੰਗ ਕਰ ਰਿਹਾ ਵਾਂ, ਇਹ ਐਕਚੁਅਲੀ ਦੂਸਰੇ ਬੰਦੇ ਦਾ ਕਸੂਰ ਨਹੀਂ ਹੈਗਾ, ਇਹ ਮੇਰਾ ਪੈਟਰਨ ਆ ਜਿਹੜਾ ਇੱਕ ਬਚਪਨ ਤੋਂ ਆਇਆ ਹੋਇਆ। ਫੋਰ ਐਗਜ਼ਾਮਪਲ, ਕਿਸੇ ਵੀ ਰੀਜ਼ਨ ਕਰਕੇ ਹੋ ਸਕਦਾ, ਜਾਂ ਤਾਂ ਤੁਹਾਡੇ ਅੰਦਰ ਤੁਸੀਂ ਗਿਲਟ ਹੋ ਸਕਦੀ ਹੈ ਵੀ ਫੋਰ ਐਗਜ਼ਾਮਪਲ, ਜੇ ਤੁਸੀਂ ਚੰਗੀ ਚੀਜ਼ ਖਾ ਰਹੇ ਹੋ ਜਾਂ ਚੰਗੀ ਚੀਜ਼ ਪਹਿਨ ਰਹੇ ਹੋ ਜਾਂ ਚੰਗਾ ਪੈਸਾ ਤੁਹਾਡੇ ਕੋਲ, ਤੁਹਾਨੂੰ ਗਿਲਟ ਹੋ ਸਕਦੀ ਕਿ ਦੂਸਰੇ ਲੋਕਾਂ ਕੋਲ ਵੀ ਹੋਣਾ ਚਾਹੀਦਾ ਜਿਨ੍ਹਾਂ ਕੋਲ ਹੈ ਨਹੀਂ। ਤੁਹਾਨੂੰ ਸਾਰੀ ਦੁਨੀਆ ਵਿਕਟਮ ਲੱਗਦੀ ਹੈ, ਤੁਹਾਨੂੰ ਸਾਰੀ ਦੁਨੀਆ ਲੱਗਦੀ ਕਿ ਓ ਮਾਈ ਗੋਡ, ਵਿਚਾਰਿਆਂ ਨਾਲ ਕੀ ਹਾਲ ਹੋ ਗਿਆ, ਓ ਮਾਈ ਗੋਡ। ਤੁਸੀਂ ਇੰਡੀਆ ਕੰਟਰੀ 'ਚ ਜਾਂਦੇ ਆ ਤਾਂ ਤੁਹਾਨੂੰ ਲੱਗਦਾ ਓ ਮਾਈ ਗੋਡ, ਸਾਰੇ ਵਿਚਾਰੇ ਕੀ ਕਿੰਨੀ ਗਰੀਬੀ ਹੈ ਇੱਥੇ, ਕਿੰਨੇ ਗਰੀਬ ਆ, ਇਹਨਾਂ ਕੋਲ ਪੈਸੇ ਨਹੀਂ ਹੈਗੇ, right? Over guilt, over guilt, over guilt, over guilt. And ਜਾਂ ਹੋ ਸਕਦਾ ਕਿ ਤੁਹਾਨੂੰ ਪਤਾ ਵੀ ਗਿਵਿੰਗ ਜਦੋਂ ਬਚਪਨ 'ਚ ਜਦੋਂ ਤੁਸੀਂ ਦੇਖਿਆ ਕਿ ਜਦੋਂ ਗਿਵਿੰਗ ਕਰਦੇ ਸੀ ਤੁਸੀਂ, ਲੋਕ ਤੁਹਾਡੀ ਪ੍ਰੇਜ਼ ਕਰਦੇ ਸੀ, ਤੁਹਾਨੂੰ ਵੈਲੀਡੇਟ ਕਰਦੇ ਸੀ ਜਾਂ ਤੁਹਾਡੇ ਨਾਲ ਖੁਸ਼ ਹੁੰਦੇ ਸੀ, ਉਹ ਤੁਹਾਨੂੰ ਪਲੀਜ਼ਿੰਗ ਦੇ ਵਿੱਚ। ਸੋ ਬੇਸਿਕਲੀ ਜਾਂ ਤੁਸੀਂ ਵੈਲੀਡੇਸ਼ਨ ਦੇ ਵਿੱਚ ਜਾਂ ਪਲੀਜ਼ਿੰਗ ਦੇ ਵਿੱਚ ਜਾਂ ਤੁਹਾਨੂੰ ਅਪਰੀਸ਼ੀਏਸ਼ਨ ਚਾਹੀਦੀ ਆ, ਜਾਂ ਤੁਸੀਂ ਆਪਦੀ ਅੰਦਰ ਦੀ ਗਿਲਟ ਤੋਂ ਬਚਣ ਵਾਸਤੇ, ਜਿਹੜਾ ਕਿ ਮੇਰਾ ਵੀ ਪੈਟਰਨ ਆ, ਆਪਦੇ ਅੰਦਰ ਦੀ ਗਿਲਟ ਤੋਂ ਬਚਣ ਵਾਸਤੇ ਤੁਸੀਂ ਦੂਸਰਿਆਂ ਦਾ ਕਰਦੇ ਫਿਰਦੇ ਹੋ। ਐਂਡ ਉਹਦੇ ਨਾਲ ਕੀ ਹੁੰਦਾ ਕਿ ਸਾਰੀਆਂ ਚੀਜ਼ਾਂ ਤੁਹਾਡੇ ਅੰਦਰੋਂ ਉਜਾਗਰ ਹੋਈਆਂ ਹੋਈਆਂ ਵਾ। ਐਂਡ because ਇਹ ਤੁਹਾਡੇ ਅੰਦਰੋਂ ਉਜਾਗਰ ਹੋਈਆਂ ਹੋਈਆਂ ਵਾ, ਇਹਦਾ ਜਿਹੜਾ ਦੋਸ਼ ਅਸੀਂ ਦੂਸਰੇ ਤੇ ਨਹੀਂ ਪਾ ਸਕਦੇ। ਆਪਦਾ ਪੈਟਰਨ ਪਹਿਲਾਂ ਸਮਝੋ, because I did so many years, ਮੈਂ ਦੂਸਰਿਆਂ ਨੂੰ ਬਲੇਮ ਕਰਦੀ ਰਹੀ ਕਿ ਮੈਂ ਕਿਸੇ ਲਈ ਕਰਦੀ ਪਈ ਹਾਂ, ਸਾਰਿਆਂ ਲਈ ਕਰਦੀ ਪਈ ਹਾਂ, ਪਰ ਅਗਲਾ ਰਿਟਰਨ, ਅਗਲਾ ਕਦਰ ਨਹੀਂ ਪਾ ਰਿਹਾ, ਅਗਲਾ ਆਹ ਨਹੀਂ ਕਰ ਰਿਹਾ।
I didn't realize it ਜਿੰਨਾ ਚਿਰ ਮੈਂ ਇਸ ਕੰਮ ਦੇ ਵਿੱਚ ਨਹੀਂ ਆਈ ਕਿ ਐਕਚੁਅਲੀ ਉਹ ਮੇਰਾ ਆਪ ਦਾ ਪੈਟਰਨ ਆ। ਮੈਂ ਆਪ ਦਾ ਹੀ ਪੈਟਰਨ ਕ੍ਰੀਏਟ ਕੀਤਾ ਹੋਇਆ ਦਿਮਾਗ ਦੇ ਵਿੱਚ, ਬਚਪਨ ਤੋਂ ਮੇਰਾ ਉਹ ਪੈਟਰਨ ਕ੍ਰੀਏਟ ਕੀਤਾ ਹੋਇਆ, ਕਿਉਂਕਿ ਮੈਂ ਲੋਕਾਂ ਦੀ ਅਪਰੇਜ਼ਲ ਚਾਹੁੰਦੀ ਹਾਂ, ਮੈਂ ਲੋਕਾਂ ਦਾ ਵੈਲੀਡੇਸ਼ਨ ਚਾਹੁੰਦੀ ਹਾਂ, ਮੈਂ ਲੋਕਾਂ ਦੀ ਅਪਰੀਸ਼ੀਏਸ਼ਨ ਚਾਹੁੰਦੀ ਹਾਂ, ਮੈਂ ਆਪਦੇ ਅੰਦਰ ਦੀ ਗਿਲਟ ਤੋਂ ਬਚਣਾ ਚਾਹੁੰਦੀ ਹਾਂ। ਮੈਂ ਸਾਰੀਆਂ ਤੋਂ ਬਚ ਕਰਕੇ ਮੈਂ ਜ਼ਿਆਦਾ ਦਿੰਦੀ ਹਾਂ, ਦੇਈ ਜਾਵੋ। ਪਰ ਐਂਡ ਤੁਸੀਂ ਦੇਖੋ ਕਿ ਤੁਹਾਡੇ ਐਕਚੁਅਲੀ ਅੰਦਰ ਦੇ ਪੈਟਰਨ ਤੋਂ ਬਚਣ ਵਾਸਤੇ ਤੁਸੀਂ ਚੀਜ਼ਾਂ ਦੇਈ ਜਾਂਦੇ ਹੋ। ਐਂਡ ਜਦੋਂ ਅਸੀਂ ਸਿਰਫ ਅੰਦਰ ਦੇ ਪੈਟਰਨ ਦੇ ਨਾਲ ਦੇਖੀਏ, ਸਾਨੂੰ ਮੂਹਰੇ ਕੁਛ ਨਹੀਂ ਦਿਖਦਾ। ਸਾਨੂੰ ਇਹ ਵੀ ਨਹੀਂ ਦਿਖਦਾ ਕਿ ਦੂਸਰਾ ਬੰਦਾ ਸਾਡੀ ਮਨੀ ਅਬਿਊਜ਼ ਕਰ ਸਕਦਾ, ਦੂਸਰਾ ਬੰਦਾ ਸਾਡੀ ਰਿਸੋਰਸਸ ਵੀ ਅਬਿਊਜ਼ ਕਰ ਸਕਦਾ, ਕਿਸੇ ਵੀ ਤਰੀਕੇ ਨਾਲ ਸਾਨੂੰ ਵੀ ਅਬਿਊਜ਼ ਕਰ ਸਕਦਾ। ਕਿਉਂ? ਕਿਉਂਕਿ ਐਕਚੁਅਲੀ ਜਦੋਂ ਤੁਸੀਂ ਅੰਦਰ ਦੇ ਇੰਪਲਸਿਵ ਪੈਟਰਨ ਤੋਂ ਆਉਂਦੇ ਹੋ, ਤੁਹਾਨੂੰ ਮੂਹਰੇ ਕੁਛ ਨਹੀਂ ਦਿਖਾਈ ਦਿੰਦਾ, ਰਾਈਟ? ਸੋ ਇਹ ਚੀਜ਼ ਤੁਸੀਂ ਰੀਅਲਾਈਜ਼ ਕਰੋ ਕਿ ਮੂਹਰੇ ਨਹੀਂ ਤੁਹਾਨੂੰ ਦਿਖਾਈ ਦੇ ਰਿਹਾ, ਜਦ ਕਿ ਜਦੋਂ ਤੁਸੀਂ ਗਿਵਿੰਗ ਕਰੋ, ਇੱਕ ਜਿਹੜੀ ਜੈਨੂਅਨ ਗਿਵਿੰਗ ਹੁੰਦੀ ਆ, ਉਹ ਤੁਸੀਂ ਮੂਹਰਲੀ ਚੀਜ਼ ਨੂੰ ਦੇਖ ਕੇ, ਉਹਨੂੰ ਦੇਖ ਕੇ, ਉਹਦੇ ਲਈ ਕੌਨਸ਼ੀਅਸ ਬਣ ਕੇ ਦਿੰਦੇ ਹੋ। ਉਹ ਓਵਰ ਗਿਵਿੰਗ ਨਹੀਂ ਹੈਗੀ, ਉਹ ਹੈਗੀ ਹੈ ਕੌਨਸ਼ੀਅਸ ਗਿਵਿੰਗ। ਸਾਡੀ ਹੈਗੀ ਅਨਕੌਂਸ਼ੀਅਸ ਗਿਵਿੰਗ, ਜਿਵੇਂ ਮੇਰੀ ਤੇ ਜਾਂ ਜੇ ਤੁਹਾਡੀ ਵੀ ਹੈਗੀ ਹੈ unconscious giving. And unconscious giving ਦਾ ਮਤਲਬ ਹੈ ਕਿ ਤੁਹਾਡੇ ਰਿਸ਼ਤੇ ਜੈਨੂਅਨ ਨਹੀਂ ਬਣਨਗੇ, ਤੁਹਾਡੇ ਰਿਸ਼ਤੇ ਸਹੀ ਨਹੀਂ ਬਣਨਗੇ। ਕਿਉਂ? ਕਿੱਥੇ ਜਿੱਥੇ ਵੀ ਤੁਹਾਡੇ ਰਿਸ਼ਤੇ ਬਣਨਗੇ, ਉਹ ਇੱਕ ਅਨਕੌਂਸ਼ੀਅਸ ਪੈਟਰਨ ਤੇ, ਜਿਹੜਾ ਕਿ ਤੁਹਾਡਾ ਓਵਰ ਗਿਵਿੰਗ ਵਾਲਾ ਪੈਟਰਨ ਆ, ਜਿਹੜੇ ਕਿ ਪੈਟਰਨ ਤੁਹਾਡੇ ਅੰਦਰੋਂ ਹੀ ਤੁਹਾਨੂੰ ਤਾਂਘ ਛਿੜਦੀ ਆ ਵੀ ਮੈਂ ਦੇਣਾ ਵਾ। ਕੋਈ ਐ ਨਹੀਂ ਕਿ ਤੁਹਾਡੇ ਸਿਰ ਤੇ ਬੰਦੂਕ ਰੱਖੀ ਖੜਾ ਵਾ ਤੇ ਕਹਿੰਦਾ ਵੀ ਨਹੀਂ ਦੇ। ਨੋ, ਤੁਹਾਡੇ ਅੰਦਰ ਇਹ ਚੀਜ਼ਾਂ ਦੀਆਂ ਤਾਂਘਾਂ ਚੱਲ ਰਹੀਆਂ। ਸੋ ਇਹ ਤਾਂ ਪਹਿਲਾਂ ਸਾਈਕੋਲੋਜੀ ਤੁਸੀਂ ਅੰਡਰਸਟੈਂਡ ਕਰ ਲਈ ਆ। ਸੋ ਨੰਬਰ 1, ਜਿਹੜਾ ਬੰਦਾ ਰਿਸੀਵ ਕਰ ਰਿਹਾ, ਤੁਹਾਡੇ ਗਿਫਟਸ ਰਿਸੀਵ ਕਰ ਰਿਹਾ ਜਾਂ ਤੁਹਾਡੀ ਮਦਦ, ਓਵਰ ਗਿਵਿੰਗ, ਜੋ ਵੀ ਜਿਹੜਾ ਬੰਦਾ ਰਿਸੀਵ ਕਰ ਰਿਹਾ, ਪਹਿਲਾਂ ਤਾਂ ਉਹਨੂੰ ਬਲੇਮ ਦੇਣਾ ਬੰਦ ਕਰੋ ਕਿ ਐਕਚੁਅਲੀ ਇਹ ਉਹਦੀ ਪ੍ਰੋਬਲਮ ਨਹੀਂ, ਇਹ ਪ੍ਰੋਬਲਮ ਮੇਰੀ ਆ, ਇਹ ਪ੍ਰੋਬਲਮ ਮੇਰੇ ਅੰਦਰ ਆ, ਇਹ ਮੇਰੇ ਅੰਦਰ ਦੇ ਪੈਟਰਨ ਆ ਜਿਹੜੇ ਮੈਨੂੰ ਧੱਕੀ ਜਾਂਦੇ ਆ ਚੀਜ਼ਾਂ ਦੇਣ ਵਾਸਤੇ, ਪੈਸਾ ਦੇਣ ਵਾਸਤੇ। ਜਦੋਂ ਮੈਨੂੰ ਪਤਾ ਵੀ ਲੱਗੀ ਜਾਂਦਾ, ਮੈਨੂੰ ਪਤਾ ਵੀ ਲੱਗੀ ਜਾਂਦਾ ਕਿ ਮੂਹਰਲਾ ਬੰਦਾ ਮੇਰੇ ਰਿਸੋਰਸਸ ਗਲਤ ਵਰਤ ਰਿਹਾ, ਮੈਨੂੰ ਪਤਾ ਵੀ ਲੱਗੀ ਜਾਂਦਾ। ਜਿਵੇਂ ਫੋਰ ਐਗਜ਼ਾਮਪਲ, ਬਹੁਤ ਮੇਰੇ ਕੋਲ ਪੇਰੈਂਟ ਆਉਂਦੇ ਜਿਨ੍ਹਾਂ ਦੇ ਪਤਾ ਬੱਚੇ ਬਹੁਤ ਪੈਸਾ ਖਰਾਬ ਕਰ ਰਹੇ ਆ, ਪਰ ਨਹੀਂ ਉਹਨਾਂ ਤੋਂ ਨਾ ਕਹਿ ਹੁੰਦੀ ਉਹਨਾਂ, ਕਿਉਂਕਿ ਉਹਨਾਂ ਦੇ ਅੰਦਰ ਇੱਕ ਸਿਸਟਮ ਪੈਟਰਨ ਚੱਲ ਰਿਹਾ ਹੁੰਦਾ, ਅਨਕੌਂਸ਼ੀਅਸ ਪੈਟਰਨ ਚੱਲ ਰਿਹਾ ਹੁੰਦਾ, ਜਿਹੜਾ ਕਿ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਉਹ ਅੰਦਰੋਂ ਧੱਕੇ ਮਾਰਦਾ ਉਹਨਾਂ ਨੂੰ ਵੀ ਕਰ ਇਹ ਕੰਮ, ਕਰ ਇਹ ਕੰਮ, ਕਰ ਇਹ ਕੰਮ। ਸੋ ਪਹਿਲਾਂ ਤਾਂ ਉਹ ਜਿਹੜੇ ਤੁਹਾਡੇ ਲੋਕੀ ਤੁਹਾਡਾ ਰਿਸੀਵ ਕਰਦੇ ਆ, ਗਿਫਟ ਰਿਸੀਵ ਕਰਦੇ ਜਾਂ ਪੈਸਾ ਰਿਸੀਵ ਜਾਂ ਕਿਸੇ ਵੀ ਤਰੀਕੇ ਦੇ ਰਿਸੋਰਸਸ ਰਿਸੀਵ ਕਰਦੇ ਆ, ਉਹਨਾਂ ਨੂੰ ਬਲੇਮ ਕਰਨਾ ਬੰਦ ਕਰੋ, ਕਿਉਂਕਿ ਇਹ ਸਵਿਚ ਤੁਹਾਡੇ ਅੰਦਰ ਆ, ਇਹ ਬਟਨ ਤੁਹਾਡੇ ਸਵਿਚ ਅੰਦਰ ਆ, ਯਾਨੀ ਤੁਸੀਂ ਅੰਦਰੋਂ ਹੀ ਆਫ ਕਰਨੀ ਆ, ਕਿਉਂਕਿ ਬਾਹਰਲਾ ਨਹੀਂ ਆਫ ਕਰਦਾ। ਤੁਸੀਂ ਕਹਿੰਦੇ ਨਹੀਂ, ਜਦੋਂ ਗਿਫਟ ਲੈਂਦਾ ਉਹ ਸਾਨੂੰ ਕਹਿ ਸਕਦਾ ਨਾ, ਉਹ ਕਵੇ ਸਾਨੂੰ ਨਹੀਂ। ਆਪਾਂ ਇਸ ਵਰਲਡ ਦੇ ਵਿੱਚ ਰਹਿੰਦੇ ਆ, ਕਿਹਨੂੰ ਕਿਹਨੂੰ ਗਿਵਿੰਗ ਚੰਗੀ ਨਹੀਂ ਲੱਗਦੀ? ਕੌਣ ਗਿਵਿੰਗ ਰਿਸੀਵ ਨਹੀਂ ਕਰਨਾ ਚਾਹੁੰਦਾ? ਆਫ ਕੋਰਸ ਐਵਰੀਬਾਡੀ, ਸਾਰਿਆਂ ਨੂੰ ਚੰਗਾ ਲੱਗਦਾ ਵਾ। ਪਰ ਤੁਸੀਂ ਕਹਿੰਦੇ ਕਿ ਉਹ ਬੰਦਾ ਸਟਾਪ ਹੋਵੇ, ਉਹ ਮੈਨੂੰ ਮੂਹਰੋਂ ਆ ਕੇ ਕਹੇ ਕਿ ਨਹੀਂ, ਮੈਨੂੰ ਨਹੀਂ ਤੇਰੀ ਮਦਦ ਚਾਹੀਦੀ, ਮੈਨੂੰ ਨਹੀਂ ਤੇਰੀ ਹੈਲਪ ਚਾਹੀਦੀ। ਐਂਡ ਇਹੋ ਜਿਹੇ ਲੋਕੀ ਬਹੁਤ ਘੱਟ ਹੁੰਦੇ ਆ। ਸੋ ਪਹਿਲਾਂ ਤਾਂ ਤੁਸੀਂ ਦੇਖੋ ਕਿ ਜਿਹੜਾ ਬੰਦਾ ਮੇਰੀ ਰਿਸੀਵ ਹੈਲਪ ਕਰ ਰਿਹਾ, ਐਕਚੁਅਲੀ ਉਹ ਜ਼ਿੰਮੇਵਾਰ ਨਹੀਂ ਹੈਗਾ। ਮੇਰੇ ਅੰਦਰ ਦਾ ਬਟਨ, ਮੇਰੇ ਅੰਦਰ ਸਵਿਚ ਲੱਗੀ ਵੀ ਆ, ਜਿਹੜੀ ਕਿ ਮੈਂ ਟਰਨ ਆਫ ਆਪ ਹੀ ਕਰਨੀ ਆ।
ਰਾਈਟ? ਸੋ ਪਹਿਲਾਂ ਤਾਂ ਇਹ ਦੇਖੋ ਓਵਰ ਗਿਵਿੰਗ, ਐਂਡ ਸੈਕਿੰਡ ਆਪਦੀ ਮਿਥ ਕਰੋ ਕਿ ਐਕਚੁਅਲੀ ਚੰਗਿਆਈ ਚੋਂ ਆਉਂਦਾ। ਨਹੀਂ, ਮੈਂ ਬਹੁਤ ਚਿਰ ਸੋਚਦੀ ਸੀ ਕਿ ਮੈਂ ਚੰਗੀ ਕਰਕੇ ਇਸ ਕਰਕੇ ਮੈਂ ਸਾਰਿਆਂ ਦਾ ਕਰਦੀ ਹਾਂ। ਨੋ, ਮੇਰੇ ਅੰਦਰ ਰਿਸ਼ਤਿਆਂ ਦੀ ਜਾਂ ਕਿਸੇ ਅੰਦਰ ਰਿਸ਼ਤਿਆਂ ਦੀ ਭੁੱਖ ਹੁੰਦੀ ਆ, ਮੈਨੂੰ ਵੈਲੀਡੇਸ਼ਨ ਦੀ ਭੁੱਖ ਆ, ਮੈਨੂੰ ਅਪਰੀਸ਼ੀਏਸ਼ਨ ਦੀ ਭੁੱਖ ਆ, ਮੈਨੂੰ ਪ੍ਰੇਜ਼ ਦੀ ਭੁੱਖ ਆ, ਜਾਂ ਮੈਨੂੰ ਗਿਲਟ ਤੋਂ ਮੈਂ ਆਪਦੀ ਆ ਜਿਹੜੀ ਗਿਲਟ ਆਪਦੇ ਅੰਦਰ ਹੀ ਬਚਪਨ ਦੇ ਵਿੱਚ, ਬਚਪਨ 'ਚ ਮੇਰੀ ਪਰਵਰਿਸ਼ ਦੇ ਵਿੱਚ ਕ੍ਰੀਏਟ ਕੀਤੀ, ਮੈਂ ਉਹ ਗਿਲਟ ਤੋਂ ਭੱਜਣ ਵਾਸਤੇ ਮੈਂ ਦੇਈ ਜਾਂਦੀ ਹਾਂ ਚੀਜ਼ਾਂ, you know ਕਿ ਸੋ ਬੇਸਿਕਲੀ ਇਹ ਮੇਰਾ ਅੰਦਰ ਇੱਕ ਸੈਲਫਿਸ਼ ਰੀਜ਼ਨ ਚੱਲ ਰਿਹਾ, ਮੇਰੇ ਦਿਮਾਗ ਦੇ ਅੰਦਰ ਇੱਕ ਸੈਲਫਿਸ਼ ਰੀਜ਼ਨ ਚੱਲ ਰਿਹਾ ਵਾ, ਮੈਨੂੰ ਨਹੀਂ ਪਤਾ ਕਿਉਂ, ਪਰ ਮੇਰੇ ਅੰਦਰ ਦਿਮਾਗ ਦੇ ਅੰਦਰ ਉਹ ਸੈਲਫਿਸ਼ ਰੀਜ਼ਨ ਚੱਲ ਰਿਹਾ, ਮੈਂ ਦੂਸਰੇ ਲਈ ਨਹੀਂ ਕਰ ਰਹੀ, ਜਿਹੜਾ ਕਿ ਲੱਗ ਰਿਹਾ ਦੂਸਰੇ ਲਈ, ਇਹ ਐਕਚੁਅਲੀ ਅੰਦਰੋਂ ਹੁੰਦਾ ਵਾ to control more, right? Because as a human being ਅਸੀਂ ਸਾਰੇ ਕੰਟਰੋਲ। ਸੋ ਪਹਿਲਾਂ ਤਾਂ ਆਪਦੇ ਅੰਦਰ ਵੇਖ ਲਿਆ ਕਿ ਨੰਬਰ 1, ਦੂਸਰੇ ਨੂੰ ਬਲੇਮ ਕਰਨਾ ਬੰਦ ਕਰੋ ਕਿ ਜਿਹੜਾ ਤੁਹਾਡਾ ਕਿ ਨਹੀਂ ਇਹ ਗਲਤ ਆ ਜਿਹੜਾ ਬੰਦਾ ਮੇਰਾ ਗਿਫਟ ਰਿਸੀਵ ਕਰ ਰਿਹਾ। ਜੀ ਨਹੀਂ, ਉਹ ਨਹੀਂ ਹੈਗੇ। ਤੁਹਾਡੇ ਅੰਦਰ ਦਾ ਬਟਨ, ਪਹਿਲਾਂ ਤਾਂ ਇਹ ਰੀਅਲਾਈਜੇਸ਼ਨ ਲਿਓ ਕਿ ਮੇਰੇ ਅੰਦਰ ਬਟਨ ਲੱਗਿਆ ਹੋਇਆ ਓਵਰ ਗਿਵਿੰਗ the and ਮੈਂ ਅੰਦਰੋਂ ਆਪ ਹੀ ਬੰਦ ਕਰਨਾ। ਸੈਕਿੰਡ, ਇਹ ਦੇਖੋ ਕਿ ਮੇਰੇ ਕਿਹੜੀ ਭੁੱਖ ਪੂਰੀ ਹੋ ਰਹੀ ਹੈ ਮੇਰੀ ਇਹਦੇ ਵਿੱਚੋਂ। ਮੈਂ ਜਦੋਂ ਕਿਸੇ ਨੂੰ ਦਿੰਨਾ, ਮੈਂ ਕੀ ਮਹਿਸੂਸ ਕਰਨਾ ਚਾਹੁੰਦਾ? ਹੋ ਸਕਦਾ ਕਈ ਕਹਿਣ ਕਿ ਨਹੀਂ, ਮੈਨੂੰ ਤਾਂ ਵੈਲੀਡੇਸ਼ਨ ਦੀ ਵੀ ਨਹੀਂ ਲੋੜ ਹੈਗੀ, ਮੈਨੂੰ ਤਾਂ ਲੋੜ ਨਹੀਂ ਵੀ ਉਹ ਮੇਰੀ ਪ੍ਰੇਜ਼ ਵੀ ਕਰੇ, ਮੈਂ ਤਾਂ ਫਿਰ ਅੰਦਰੋਂ ਇਹ ਦੇਖੋ ਕਿ ਕਿਤੇ ਮੇਰੇ ਗਿਲਟ ਤਾਂ ਨਹੀਂ ਹੈਗੀ ਕਿ ਮੈਨੂੰ ਗਿਲਟ ਫੀਲ ਹੁੰਦੀ ਹੈ ਜਦੋਂ ਮੈਂ ਆਪਦੇ ਆਪ ਨੂੰ ਕਮਜ਼ੋਰ ਬੰਦੇ ਨੂੰ ਦੇਖਦਾ ਵਾਂ, ਜਾਂ ਮੈਂ ਆਪਦੇ ਆਪ ਤੋਂ ਜਿਹੜਾ ਬੰਦਾ ਕਮਜ਼ੋਰ ਆ ਮੈਂ ਉਹਨੂੰ ਦੇਖਦਾ ਤੇ ਮੈਨੂੰ ਅੰਦਰੋਂ ਗਿਲਟ ਹੁੰਦੀ, ਤੇ ਮੈਂ ਆਪਦੇ ਅੰਦਰ ਦੀ ਗਿਲਟ ਨੂੰ ਮੈਨੇਜ ਕਰਨ ਵਾਸਤੇ ਇਹ ਚੀਜ਼ ਜ਼ਿਆਦਾ ਦਿੰਦਾ ਵਾਂ। ਸੋ ਪਹਿਲਾਂ ਸੈਕਿੰਡ ਚੀਜ਼, ਉਹ ਚੀਜ਼ ਨੂੰ ਪਛਾਣੋ ਵੀ ਮੇਰੀ ਕਿਹੜੀ ਭੁੱਖ ਇਹ ਚੀਜ਼ ਪੂਰੀ ਕਰਦੀ ਹੈ, ਇਹ ਚੀਜ਼ ਮੇਰੀ ਭੁੱਖ ਪੂਰੀ ਕਰਦੀ ਆ, ਰਾਈਟ, ਜਿਹੜੀ ਕਿ ਬਚਪਨ 'ਚ ਨਹੀਂ ਤੁਹਾਨੂੰ ਮਿਲੀ ਵੀ। ਫੋਰ ਐਗਜ਼ਾਮਪਲ, ਬਚਪਨ 'ਚ ਸਾਨੂੰ ਵੈਲੀਡੇਸ਼ਨ ਨਹੀਂ ਮਿਲੀ, ਪ੍ਰੇਜ਼ ਨਹੀਂ ਮਿਲੀ, ਸਾਨੂੰ ਅਪਰੀਸ਼ੀਏਸ਼ਨ ਨਹੀਂ ਮਿਲੀ, ਬਚਪਨ 'ਚ ਸਾਨੂੰ ਗਿਲਟੀ ਬਹੁਤ ਮਹਿਸੂਸ ਕਰਵਾਇਆ ਗਿਆ ਗਾ। ਫੋਰ ਐਗਜ਼ਾਮਪਲ, ਜੇ ਭੈਣ ਭਰਾ ਵੀ ਲੜ ਪਏ, ਜੇ ਕਿਸੇ ਦਾ ਦੁੱਖ ਦਾ, ਸਾਨੂੰ ਗਿਲਟ, ਐਂਡ ਮੇਬੀ ਸਾਡੇ ਪੇਰੈਂਟ ਨੇ ਬਹੁਤ ਗਿਲਟ ਫੀਲ ਕੀਤੀ, ਐਜ਼ ਅ ਰਿਜ਼ਲਟ ਅਸੀਂ ਗਿਲਟ। ਸੋ ਬੇਸਿਕਲੀ ਆਪਦਾ ਵੇਖੋ ਵੀ ਮੇਰੀ ਕਿਹੜੀ ਭੁੱਖ ਪੂਰੀ ਹੋ ਰਹੀ। ਫੋਰ ਐਗਜ਼ਾਮਪਲ, ਫॉर ਮੀ, ਮੇਰੇ ਲਈ ਇਹ ਗਿਲਟ ਆ, ਮੇਰੇ ਲਈ ਗਿਲਟ ਆ, ਜਾਂ ਮੈਨੂੰ ਰਿਸ਼ਤਿਆਂ ਦੀ ਇੰਨੀ ਭੁੱਖ ਆ ਵੀ ਮੈਂ ਰਿਸ਼ਤਾ ਕਿਸੇ ਨਾਲ ਜੋੜਾਂ ਐਂਡ ਮੈਨੂੰ ਇੱਕ ਹੀ ਤਰੀਕਾ ਪਤਾ ਜੋੜਨ ਦਾ, ਉਹ ਹੈ ਕਿ ਓਵਰ ਗਿਵਿੰਗ, ਤੇ ਮੈਂ ਉਹੀ ਅਬਿਊਜ਼ ਕਰ ਰਿਹਾ ਵਾਂ, right? So that's number 2। Number 3, ਆਪਦੇ ਆਪ ਦੇ ਪੈਟਰਨ ਨੂੰ, ਮੈਂ ਨਹੀਂ ਕਹਿੰਦੀ ਕਿ ਆਪਾਂ 100% ਐਂਡ 100% ਆਪਾਂ ਓਵਰਨਾਈਟ ਬਦਲਣਾ, ਨਹੀਂ। ਥਰਡ, ਪੈਟਰਨ ਨੂੰ ਨੋਟਿਸ ਕਰੋ, ਨੋਟਿਸ ਕਰੋ ਐਂਡ ਆਪਦੇ ਆਲੇ ਦੁਆਲੇ ਜਿਹੜੇ ਲੋਕਾਂ ਨੂੰ ਤੁਸੀਂ ਪਿਆਰ ਕਰਦੇ ਹੋ, ਮੇਬੀ ਤੁਹਾਡਾ ਪਾਰਟਨਰ ਹੋਵੇ, ਤੁਹਾਡੇ ਬੱਚੇ ਹੋਣ, ਜਾਂ ਤੁਹਾਡੀ ਵਾਈਫ ਹੋਵੇ, ਜਾਂ ਤੁਹਾਡੇ ਫਰੈਂਡ ਹੋਣ, ਤੁਸੀਂ ਕਹਿ ਸਕਦੇ ਹੋ, ਜਦੋਂ ਮੈਂ ਓਵਰ ਗਿਵਿੰਗ ਕਰਦਾ ਵਾਂ ਜਾਂ ਕਰਦੀ ਹਾਂ, ਐਕਚੁਅਲੀ ਮੈਨੂੰ ਯਾਦ ਕਰਾਇਆ ਕਰ, ਮੈਨੂੰ ਯਾਦ ਕਰਾਇਆ ਕਰ, because I know in my family, ਮੈਨੂੰ ਪਤਾ ਲੋਕ ਮੈਨੂੰ ਕਹਿੰਦੇ ਆ ਕਿ ਓ ਓ ਤੂੰ ਫਿਰ ਓਵਰ ਗਿਵਿੰਗ ਦੇ ਵਿੱਚ ਪੈ ਗਈ ਆ, ਫਿਰ ਇਹ ਪੈਟਰਨ 'ਚ ਪੈ ਗਈ ਹਾਂ। ਐਂਡ ਮੈਂ ਆਪਣੇ ਆਪ ਨਾਲ ਇਹ ਚੀਜ਼ ਬਣਾਈ ਵੀ ਆ, ਐਂਡ ਤੁਸੀਂ ਵੀ ਕਰ ਸਕਦੇ ਹੋ ਕਿ ਜਦੋਂ ਕੋਈ ਚੀਜ਼ ਮੇਰੇ ਤੋਂ ਮੰਗਦਾ, ਮੈਂ ਇੱਕ ਘੰਟਾ ਬਾਅਦ ਉਹ ਚੀਜ਼ ਦਾ ਕੋਸ਼ਿਸ਼ ਕਰਦੀ ਜਵਾਬ ਦੇਣ ਨੂੰ, because right now, right away ਮੇਰੇ 'ਚ ਤਾਂ ਯੈਸ ਹੀ ਨਿਕਲਦੀ ਆ। ਸੋ ਮੈਂ ਆਪਣੇ ਆਪ ਨੂੰ ਟਾਈਮ ਦਿੰਦੀ ਆ, ਅੱਧਾ ਘੰਟਾ, 45 ਮਿੰਟ ਯੈਸ ਕਰਨ ਲਈ ਵੀ ਦਿੰਦੀ ਆ। ਐਵਰੀ ਟਾਈਮ ਮੈਂ ਇਹ ਚੀਜ਼ ਅਕੰਪਲਿਸ਼ ਨਹੀਂ ਕਰ ਸਕਦੀ ਕਰਦੀ। ਕਿਸੇ ਟਾਈਮ ਤੇ ਮੇਰਾ ਕੌਨਸ਼ੀਅਸ ਅਨਕੌਂਸ਼ੀਅਸ ਜਿਹੜਾ ਪੈਟਰਨ ਨਿਕਲਿਆ ਹੁੰਦਾ ਵਾ, ਵਿਦਆਊਟ ਮੈਂ ਸੋਚੇ ਹਾਂ ਕਰ ਦਿੰਦੀ ਆ, ਪਰ ਮੈਂ ਕੋਸ਼ਿਸ਼ ਇਹ ਕਰਦੀ। ਸੋ ਪਹਿਲਾਂ ਇਹ ਚੀਜ਼ ਵੇਖ ਲਓ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਨੂੰ ਹਾਂ ਕਹਿਣ ਤੋਂ ਘੰਟਾ ਦਵੋ ਆਪਦੇ ਆਪ ਨੂੰ, ਕਿਉਂਕਿ ਫਿਰ ਉਹ ਇੰਪਲਸਿਵ ਡਿਸੀਜਨ ਨਹੀਂ ਬਣਦਾ, ਫਿਰ ਉਹ ਇੰਪਲਸਿਵ ਜਿਹੜੀ ਹੈਗੀ ਆ ਗਿਵਿੰਗ ਤੋਂ ਤੁਸੀਂ ਦੂਰ ਆਓਗੇ। ਸੋ ਆਪਦੇ ਆਪ ਨੂੰ ਘੰਟਾ ਦਵੋ, 15-20 ਮਿੰਟ ਟਾਈਮ ਵਧਾ ਦਿਓ ਕਿ ਮੈਂ 15 ਮਿੰਟ ਨਹੀਂ ਕੁਛ ਕਹਿਣਾ। ਜੇ ਤੁਹਾਨੂੰ ਕੋਈ ਫੋਨ ਕਰਕੇ ਕਹਿੰਦਾ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਤੁਸੀਂ ਕਿਸੇ ਨੂੰ ਦੇਖ ਲਿਆ ਕਮਜ਼ੋਰ ਨੂੰ, ਤੇ ਤੁਸੀਂ ਘੰਟਾ ਪਹਿਲਾਂ ਆਪਣੇ ਆਪ ਨਾਲ ਬਤੀਤ ਕਰੋ ਕਿ ਐਕਚੁਅਲੀ ਇੱਕ ਘੰਟੇ ਦੇ ਨਾਲ ਤੁਹਾਡਾ ਜਿਹੜੀ ਇੰਪਲਸਿਵਿਟੀ ਆ ਉਹ ਘਟੂਗੀ ਐਂਡ ਐਕਚੁਅਲੀ ਤੁਹਾਡਾ ਜਿਹੜਾ ਸਹੀ ਦਿਮਾਗ ਆ ਉਹ ਚੀਜ਼ ਤੇ ਜ਼ਿਆਦਾ ਆਊਗਾ। So that is number 3। Number 4, ਤੁਸੀਂ ਆਪਦੇ ਆਲੇ ਦੁਆਲੇ ਨੂੰ ਕਹਿ ਸਕਦੇ ਹੋ ਕਿ ਜਦੋਂ ਮੈਂ ਓਵਰ ਗਿਵਿੰਗ ਆਫਰ ਕਰਦੀ ਆ, ਜਿਹੜੇ ਲੋਕ ਤੁਹਾਨੂੰ ਜੈਨੂਅਨਲੀ ਪਿਆਰ ਕਰਦੇ ਆ, ਰਾਈਟ? ਕਈ ਤਾਂ ਲੋਕੀ ਸਿਰਫ ਤੁਹਾਡੀ ਗਿਵਿੰਗ ਦੇ ਨਾਲ ਹੀ ਜੁੜੇ ਹੋਏ ਆ, ਰਾਈਟ? ਉਹਨਾਂ ਲੋਕਾਂ ਨੇ ਤਾਂ ਨਹੀਂ ਤੁਹਾਨੂੰ ਦੱਸਣਾ ਕਿ ਓ ਮਾਈ ਗॉड, ਤੁਸੀਂ ਹੁਣ ਓਵਰ ਗਿਵਿੰਗ ਕਰ ਰਹੇ ਹੋ। ਉਹਨਾਂ ਨੂੰ ਤਾਂ ਐਵੇਂ ਵੀ ਜਿੰਨਾ ਵੀ ਤੁਸੀਂ ਦੇਈ ਜਾਵੋ ਉਨਾ ਹੀ ਘੱਟ ਆ, ਵੀ ਦੇਈ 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 ਜਾਓ। ਜਿਹੜੇ ਲੋਕ ਜੈਨੂਅਨਲੀ ਤੁਹਾਨੂੰ ਪਿਆਰ ਕਰਦੇ, ਮੇਬੀ ਉਹ ਤੁਹਾਡਾ ਪਾਰਟਨਰ ਹੋ ਸਕਦਾ, ਮੇਬੀ ਤੁਹਾਡੇ ਬੱਚੇ ਹੋ ਸਕਦੇ ਆ, ਮੇਬੀ ਤੁਹਾਡੇ ਪੇਰੈਂਟਸ ਹੋ ਸਕਦੇ ਆ, ਜਾਂ ਤੁਹਾਡਾ ਕੋਈ ਵੀ ਤੁਹਾਡਾ ਭੈਣ ਭਰਾ ਹੋ ਸਕਦਾ ਜਾਂ ਤੁਹਾਡਾ ਦੋਸਤ ਮਿੱਤਰ ਹੋ ਸਕਦਾ, ਤੁਸੀਂ ਉਹਨੂੰ ਕਹਿ ਸਕਦੇ ਕਿ ਮੈਨੂੰ ਓਵਰ ਗਿਵਿੰਗ ਤੇ ਟੋਕਿਆ ਕਰੋ। ਜਿਵੇਂ ਪੰਜਾਬੀ ਚ ਕਹਿੰਦੇ ਟੋਕਿਆ ਟੋਕਿਆ ਕਰੋ। ਜਦੋਂ ਮੈਂ ਬਿਨਾਂ ਮੰਗੇ ਤੇ ਬਿਨਾਂ ਲੋੜ ਤੇ ਚੀਜ਼ ਨੂੰ ਦਿੰਨੀ ਆ, ਜਾਂ ਮੈਂ ਜਦੋਂ ਇੰਪਲਸਿਵਲੀ ਅਗਲਾ ਮੇਰੇ ਤੋਂ ਇੰਨੀ ਮੰਗਦਾ ਤੇ ਮੈਂ ਸੈਕਿੰਡ 'ਚ ਹੀ ਅਵੇਲੇਬਲ ਕਰ ਦਿੰਦੀ ਵੀ ਆ ਲਓ ਜਾਂ ਕਰ ਦਿੰਦਾ ਵਾਂ, ਉਹ ਚੀਜ਼ ਤੋਂ ਮੈਨੂੰ ਟੋਕਿਆ ਕਰੋ ਉਹ ਚੀਜ਼ ਤੋਂ। ਐਂਡ ਜਦੋਂ ਟੋਕਣ ਲੱਗ ਕੇ ਤੁਸੀਂ ਨੋਟਿਸ ਕਰੋਗੇ ਕਿ ਤੁਹਾਡਾ ਪੈਟਰਨ ਘਟਣ ਲੱਗ ਜੂਗਾ। ਐਂਡ ਓਵਰਆਲ ਪਹਿਲਾਂ ਇਸ ਚੀਜ਼ ਤੋਂ ਨਿਕਲੋ ਕਿ ਓਵਰ ਗਿਵਿੰਗ ਇਸ ਚੰਗੀ ਚੀਜ਼ ਹੈ। ਨਹੀਂ, ਓਵਰ ਗਿਵਿੰਗ ਚੰਗੀ ਚੀਜ਼ ਨਹੀਂ, ਇੱਕ ਮਾਨਸਿਕ ਕੰਡੀਸ਼ਨ ਆ, ਇੱਕ ਮੈਂਟਲ ਹੈਲਥ ਕੰਡੀਸ਼ਨ ਆ ਇਹ। ਓਵਰ ਗਿਵਿੰਗ ਦੇ ਵਿੱਚ ਇਸ ਕਰਕੇ ਜਿਹੜਾ ਓਵਰ ਗਿਵਿੰਗ ਵਾਲਾ ਇਨਸਾਨ ਆ, ਉਹ ਬਹੁਤ ਖੁਸ਼ ਨਹੀਂ ਰਹਿੰਦਾ, ਉਹ ਬਹੁਤ ਖੁਸ਼ ਖੁਸ਼ ਨਹੀਂ ਰਹਿੰਦਾਗਾ, ਉਹਨੂੰ ਹਰਟ ਬਹੁਤ ਹੁੰਦਾ, ਉਹਨੂੰ ਰਿਸ਼ਤਿਆਂ 'ਚ ਬਹੁਤ ਹਰਟ ਮਿਲਦੀ ਆ। ਕਿਉਂ? ਕਿਉਂਕਿ ਓਵਰ ਕਰ ਰਿਹਾ ਹੁੰਦਾ। ਐਂਡ ਤੁਸੀਂ ਦੇਖ ਲਓ, ਮਿੱਠਾ ਓਵਰ ਕਰ ਲਈਏ, ਸੈਲਡ ਓਵਰ ਖਾ ਲਈਏ, ਕੁਛ ਵੀ ਤੁਸੀਂ ਓਵਰ ਕਰ ਲਓ, ਤੁਸੀਂ ਆਪਟੀਮਮ ਲੈਵਲ ਤੁਹਾਡੀ ਹੈਲਥ, ਮੈਂਟਲ ਹੈਲਥ ਨਹੀਂ ਸਹੀ ਰਹੂਗੀ। ਸੋ I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਊਗੀ। ਬਾਕੀ ਤੁਸੀਂ ਕਿਸੇ ਵੀ ਕਾਉਂਸਲਰ ਦੇ ਨਾਲ ਵਨ ਔਨ ਵਨ ਕਾਉਂਸਲਿੰਗ ਲੈ ਕੇ ਥੋੜਾ ਜਿਹਾ ਉਸ ਪੈਟਰਨ ਨੂੰ ਜ਼ਿਆਦਾ ਡਿਗ ਡੀਪ ਕਰ ਸਕਦੇ ਹੋ ਵੀ ਐਕਚੁਅਲੀ ਮੈਂ ਓਵਰ ਗਿਵ ਕਰਦਾ ਕਿਉਂ ਆ, ਰਾਈਟ? ਸੋ ਜੇ ਤੁਸੀਂ ਵਨ ਔਨ ਵਨ ਕਾਉਂਸਲਿੰਗ ਲਵੋ, ਉਹਦੇ ਵਿੱਚ ਜਿਹੜਾ ਤੁਹਾਡਾ ਕਾਉਂਸਲਰ ਆ ਉਹ ਡੀਪਲੀ ਤੁਹਾਡਾ ਐਕਚੁਅਲੀ ਇਹ ਚੀਜ਼ ਨੂੰ ਫੜੂਗਾ ਕਿ ਤੁਸੀਂ ਓਵਰ ਗਿਵਿੰਗ ਕਿਉਂ ਕਰਦੇ ਹੋ, ਕਿਉਂ ਤੁਹਾਨੂੰ ਆਦਤ ਪਈ ਵੀ ਓਵਰ ਗਿਵਿੰਗ ਦੀ, ਕਿੱਥੋਂ ਇਹ ਚੀਜ਼ ਆਈ ਆ, ਇਹ ਓਵਰ ਗਿਵਿੰਗ ਤੁਹਾਡੀ ਕਿਹੜੀ ਭੁੱਖ ਨੂੰ ਮਿਟਾਉਂਦੀ ਆ, ਕਿਉਂਕਿ ਤੁਹਾਡੇ ਅੰਦਰ ਭੁੱਖ ਮਿਟਾਉਂਦੀ ਹੈ ਕੋਈ ਟੈਂਪਰੇਰੀ, ਰਾਈਟ? ਜਿਵੇਂ ਕਿਸੇ ਨੂੰ ਲੱਗਦਾ ਨਾ ਕਿ ਮੈਂ ਨਸ਼ਾ ਕਰਦਾ ਜਾਂ ਮੈਂ ਸ਼ਰਾਬ ਪੀ ਲਾਂ ਮੈਨੂੰ ਨੀਂਦ ਆਉਂਦੀ ਆ, ਜਾਂ ਟੈਂਪਰੇਰੀਲੀ ਆਉਂਦੀ ਆ, ਉਹ ਸਦਾ ਨਹੀਂ ਕਰਦੀ ਗੀ। ਸੋ ਇਵੇਂ ਜਿਹੜੀ ਓਵਰ ਗਿਵਿੰਗ ਆ, ਸਾਡੇ ਲਈ ਨਸ਼ਾ ਵਾ, ਜਿਹੜੇ ਲੋਕਾਂ ਨੂੰ ਓਵਰ ਗਿਵਿੰਗ ਹੈਗੀ ਆ, ਐਂਡ because ਇਹ ਨਸ਼ਾ ਵਾ, ਸੋ ਇਹ ਚੀਜ਼ ਤੁਸੀਂ ਦੇਖਣਾ ਵੀ ਇਹ ਮੇਰੀ ਕਿਹੜੀ ਟੈਂਪਰੇਰੀਲੀ ਵਾਸਤੇ ਕਿਹੜੀ ਮੇਰੀ ਭੁੱਖ ਮਿਟਾਉਂਦੀ, ਮੇਰੀ ਕੰਟਰੋਲ ਦੀ ਮੁਕਾਉਂਦੀ, ਮੇਰੀ ਗਿਲਟ ਦੀ, ਅਪਰੀਸ਼ੀਏਸ਼ਨ ਦੀ, ਵੈਲੀਡੇਸ਼ਨ ਦੀ, ਜਿਹੜੀ ਵੀ ਤੁਹਾਨੂੰ ਲੱਗਦੀ ਹੋਵੇ ਜਾਂ ਜਿਹੜੀ ਵੀ ਤੁਸੀਂ ਤੁਹਾਡੇ ਕਾਉਂਸਲਰ ਨਾਲ ਗੱਲਬਾਤ ਕਰਕੇ ਤੁਸੀਂ ਇਹ ਚੀਜ਼ ਨੂੰ ਕਰ ਸਕਦੇ ਹੋ। Thank you everybody. ਬਾਕੀ ਹੋਰ ਵੀ ਤੁਹਾਡੇ ਕੁਐਸਚਨਸ ਹੋਣ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ Palwinder Gill ਪੇਜ ਤੇ, ਜਾਂ ਸਾਡੇ WhatsApp ਤੇ ਮੈਸੇਜ ਵੀ ਤੁਸੀਂ ਕਰ ਸਕਦੇ ਹੋ ਸਾਨੂੰ, ਕੋਈ ਵੀ ਜਿਹੜਾ ਤੁਹਾਡਾ ਕੁਐਸਚਨ ਹੋਵੇ, ਐਂਡ ਮੈਂ ਕੋਸ਼ਿਸ਼ ਕਰਦੀ ਹਾਂ ਕਿ ਉਹ ਕੁਐਸਚਨਸ ਰਾਹੀਂ ਤੁਹਾਡਾ ਹੈਲਪ ਕੀਤੀ ਜਾਵੇ ਐਂਡ ਵਨ ਔਨ ਵਨ ਤੁਹਾਨੂੰ ਇੱਕ ਪ੍ਰੈਕਟੀਕਲ ਸੋਲੂਸ਼ਨਸ ਦਿੱਤੇ ਜਾਣ ਤਾਂ ਜੋ ਤੁਹਾਡੀ ਹੈਲਪ ਹੋ ਸਕੇ। ਬਾਕੀ ਪਲੀਜ਼ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਅਸੀਂ ਕੋਸ਼ਿਸ਼ ਕਰਨੀ ਆ ਵੀ ਇੱਕ ਰੈਵੋਲੂਸ਼ਨ ਲਿਆਈਏ ਮਾਨਸਿਕ ਮੈਂਟਲ ਹੈਲਥ ਵਾਸਤੇ। ਤੁਸੀਂ ਦੇਖੋ, ਓਵਰ ਗਿਵਿੰਗ ਬਾਰੇ ਮੈਂ ਬਚਪਨ 'ਚ, ਤੁਸੀਂ ਸਾਰਿਆਂ ਨੇ, ਅੱਜ ਵੀ ਅਸੀਂ ਸੁਣਦੇ ਤਾਂ ਬਹੁਤ ਚੰਗੀ ਚੀਜ਼ ਹੈ, ਇਹ ਤਾਂ ਚੰਗੀ ਚੀਜ਼ ਹੈ, ਪਰ ਐਕਚੁਅਲੀ ਜਿਹੜਾ ਓਵਰ ਗਿਵਰ ਹੁੰਦਾ, ਅਸੀਂ ਕਦੇ ਹੀ ਨਹੀਂ ਸੋਚਿਆ ਵੀ ਉਹਦੀ ਮਾਨਸਿਕ ਸਿਹਤ ਕਿੰਨੀ ਖਰਾਬ ਹੁੰਦੀ ਹੈ ਐਂਡ ਉਹਦੇ ਰਿਸ਼ਤੇ ਸਾਰਿਆਂ ਨਾਲੋਂ ਕਿੰਨੇ ਟੁੱਟੇ ਹੋਏ ਹੁੰਦੇ ਆ। ਕਿਉਂਕਿ ਉਹਦੇ ਰਿਸ਼ਤੇ ਜੈਨੂਅਨ ਹੀ ਨਹੀਂ ਹੁੰਦੇਗੇ, ਕਿ ਉਹ ਰਿਸ਼ਤੇ ਸਿਰਫ ਉਹਦੀ ਇੱਕ ਗਿਵਿੰਗ ਦੇ ਉੱਤੇ ਬਣੇ ਹੁੰਦੇ ਆ। ਐਂਡ ਜਦੋਂ ਇੱਕ ਰਿਸ਼ਤਾ ਸਿਰਫ ਤੁਹਾਡਾ ਗਿਵਿੰਗ ਤੇ ਬਣੇ, ਉਹ ਐਕਚੁਅਲੀ ਤੁਹਾਡਾ ਰਿਸ਼ਤਾ ਜੈਨੂਅਨ ਤੇ ਸੱਚਾ ਨਹੀਂ ਹੈਗਾ ਗਾ। ਉਹ ਰਿਸ਼ਤਾ ਸਿਰਫ ਤੁਹਾਡੇ ਇੱਕ ਟ੍ਰਾਂਜੈਕਸ਼ਨ, ਇੱਕ ਬਿਜ਼ਨਸ ਡੀਲ ਹੈ। ਸੋ I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇ। Thank you everybody once again. Bye.